ਦੋਸਤੋ ਸਤਿ ਸ਼੍ਰੀ ਅਕਾਲ ਜੀ। ਬਾਈ ਜੀ ਅਸੀਂ ਪਹੁੰਚੇ ਹੋਏ ਹਾਂ ਲੁਧਿਆਣਾ ਗਿੱਲ ਪਿੰਡ ਸਪਰੇਮੈਨ ਤੇ ਬਾਈ ਐਗਰੀਕਲਚਰ ਦੇ ਜਿਹੜੇ ਬਾਈ ਭਰਾ ਸਾਡੇ ਵੀਡੀਓ ਦੇਖਦੇ ਆ, ਚਾਹੇ ਉਹ ਰਾਜਸਥਾਨ ਦੇ ਵਿੱਚ ਹੈ, ਚਾਹੇ ਹਰਿਆਣੇ ਦੇ ਵਿੱਚ ਹੈ, ਉਹਨਾਂ ਲਈ ਬਾਈ ਮੈਂ ਕਹਿੰਦਾ ਤੋਹਫੇ ਆ ਜਿਹੜੇ ਤੋਹਫੇ ਕਿੱਥੋਂ ਮਿਲਣਗੇ ਇਹ ਬਾਈ ਤੁਹਾਨੂੰ ਉੱਪਰ ਪਹਿਲਾਂ ਐਡਰੈਸ ਵੀ ਦੇਖ ਰਹੇ ਹੋ, ਮੋਬਾਈਲ ਨੰਬਰ ਵੀ ਦੇਖ ਰਹੇ ਹੋ। ਤੇ ਬਾਈ ਇਹ ਜਿਹੜੇ ਐਗਰੀਕਲਚਰ ਦਾ ਤੁਸੀਂ ਟਰੈਕਟਰ ਦੇਖ ਰਹੇ ਹੋ, ਬਾਈ ਨਾਲ ਪੂਰੀ ਗੱਲਬਾਤ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਮੇਰੇ ਕਿਸਾਨ ਭਰਾਵੋ।
ਹੋਰ ਠੀਕ ਹੋ ਜੀ?
ਬਹੁਤ ਵਧੀਆ ਸਰ।
ਦੋਸਤੋ ਪਹਿਲਾਂ ਅਸੀਂ ਤੁਹਾਨੂੰ ਬਾਈ ਬਾਰੇ ਦੱਸਣਾ ਦੱਸਣਾ ਅਹ ਚਾਹੁੰਦੇ ਹਾਂ। ਬਾਈ ਜੀ ਦਾ ਲੁਧਿਆਣੇ ਦੇ ਵਿੱਚ ਕੀ ਪੂਰੇ ਪੰਜਾਬ ਦੇ ਵਿੱਚ ਬਹੁਤ ਵਧੀਆ ਨਾਂ ਹੈ ਜੀ। ਇਹਨਾਂ ਤੋਂ ਐਗਰੀਕਲਚਰ ਦੇ ਸਾਰਾ ਸਮਾਨ ਕਿਸਾਨ ਵੀਰ ਮੰਗਾਉਂਦੇ ਆ ਤੇ ਬਹੁਤ ਵਧੀਆ ਮੈਂ ਕਹਿੰਦਾ ਬਾਈ ਗਾਰੰਟੀ ਵਾਲਾ ਕੰਮ ਹੈ ਇਹਨਾਂ ਦਾ। ਸਰ ਇਹ ਟਰੈਕਟਰ ਬਾਰੇ ਆਪਾਂ ਪਹਿਲਾਂ ਜਾਣਕਾਰੀ ਕ- ਕਰਾਂਗੇ, ਉਸ ਤੋਂ ਬਾਅਦ ਸਾਰੀ ਡਿਟੇਲ ਆਡੀਅੰਸ ਨੂੰ ਦੇਣੀ ਹੈ ਕਿਸਾਨ ਵੀਰਾਂ ਨੂੰ।
ਸਰ ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਤੁਹਾਡਾ ਸਵਾਗਤ ਹੈ ਲੁਧਿਆਣੇ ਦੇ ਅੰਦਰ ਸਪਰੇਮੈਨ ਦੇ ਅੰਦਰ।
ਜੀ।
ਇਹ ਜਿਵੇਂ ਤੁਸੀਂ ਜਾਣਦੇ ਹੋ ਸਾਡਾ ਛੱਤੀ ਸਾਲ ਪੁਰਾਣਾ ਕੰਮ ਹੈ ਜੀ। ਇਹ ਸਾਡੀ ਤੀਸਰੀ ਫੈਕਟਰੀ ਹੈ, ਦੋ ਫੈਕਟਰੀਆਂ ਸਾਡੀਆਂ ਹੋਰ ਨੇ ਜਿੱਥੇ ਤਰ੍ਹਾਂ ਤਰ੍ਹਾਂ ਦੇ ਅਸੀਂ ਛੋਟੇ ਤੇ ਮੱਧੇ ਕਿਸਾਨ ਵਾਸਤੇ ਹੀ ਬਣਾਉਂਦੇ ਹਾਂ ਸਮਾਨ, ਬਾਹਲੇ ਵੱਡੇ ਕਿਸਾਨਾਂ ਵਾਸਤੇ ਨਹੀਂ, ਕਿਉਂਕਿ ਉਹਨਾਂ ਲਈ ਵੱਡੀ ਕੰਪਨੀਆਂ ਹੈਗੀਆਂ, ਪਰ ਛੋਟੇ ਕਿਸਾਨ ਲਈ ਕੋਈ ਮਸ਼ੀਨਰੀ ਨਹੀਂ ਬਣਾਉਂਦਾ ਸੀ।
ਜੀ। ਜੀ। ਠੀਕ ਹੈ ਜੀ। ਠੀਕ ਹੈ ਜੀ। ਜੀ ਜੀ।
ਤਾਂ ਉਹਨਾਂ ਲਈ ਅਸੀਂ ਅੱਜ ਆ ਟਰੈਕਟਰ ਜਾਂ ਹੋਰ ਕਈ ਮਸ਼ੀਨਾਂ ਜਿਹੜੀ ਅਸੀਂ ਤੁਹਾਡੇ ਕੰਮ ਆਉਣ ਵਾਲੀ ਹੈ, ਤੁਹਾਡੀ ਖੇਤੀ ਦੇ ਸਾਰੀ ਬਹਾਈ ਤੋਂ ਲੈ ਕੇ ਕਟਾਈ ਤੋਂ ਲੈ ਕੇ ਖੇ- ਆਪਾਂ ਮੰਡੀਆਂ ਦੇ ਵਿੱਚ ਤੱਕ ਦਾ ਸਾਰਾ ਸਮਾਨ ਸਾਡੇ ਕੋਲੇ ਮਿਲ ਜੂਗਾ।
ਦੋਸਤੋ ਜਿਹੜਾ ਇਹ ਟਰੈਕਟਰ ਹੈ ਜੀ, ਜਿਵੇਂ ਬਾਗਬਾਨੀ ਕ- ਕਿਸਾਨ ਵੀਰ ਹੈ, ਅਹ ਕਿਸੇ ਕੋਲੇ ਕਿੱਲਾ ਹੈ, ਕਿਸੇ ਕੋਲੇ ਦੋ ਕਿੱਲੇ ਹੈ। ਕੈਮਰਾਮੈਨ ਵੀਰ ਨੂੰ ਬੇਨਤੀ ਹੈ ਬਾਈ ਦਿਖਾ ਦਿਓ। ਟਰੈਕਟਰ ਦਾ ਰੇਟ ਹੈ ਦੋ ਲੱਖ ਅਠਵੰਜਾ ਹਜ਼ਾਰ ਤੇ ਲੱਖ ਰੁਪਏ ਦੀ ਬਾਈ ਤੇ ਹੋ ਜਾਣੀ ਹੈ ਸਬਸਿਡੀ। ਕੱਲਾ ਟਰੈਕਟਰ ਨਹੀਂ ਬਾਈ, ਨਾਲ ਜਿਹੜਾ ਤੁਹਾਨੂੰ ਇੱਕ ਇਹ ਸੰਦ ਦੇ ਰਹੇ ਹੈ ਤੇ ਇਹਦੇ ਬਾਰੇ ਬਾਈ ਅਹ ਜਿਹੜੇ ਆਪਣੇ ਇੱਥੇ ਦੇ ਓਨਰ ਆ ਉਹੀ ਦੱਸਣਗੇ। ਸਰ ਜਿਹੜਾ ਇਹ ਮਗਰ ਤੁਸੀਂ ਦੇ ਰਹੇ ਹੋ ਰੋਟਾਵੀਟਰ ਜੀ, ਇਹ ਜੀ
ਇਹ ਰੋਟਾਵੇਟਰ ਹੈ ਜੀ, ਤਿੰਨ ਫੁੱਟ ਚੌੜਾ ਰੋਟਾਵੇਟਰ ਹੈ, ਗੇਅਰ ਡਰਾਈਵ ਰੋਟਾਵੇਟਰ, ਨਾਲੇ ਰੋਟਾਵੇਟਰ ਮਹਿੰਦਰਾ ਕੰਪਨੀ ਵੱਲੋਂ ਬਣਿਆ ਹੋਇਆ।
ਮਹਿੰਦਰਾ ਕੰਪਨੀ ਦਾ ਬਾਈ ਰੋਟਾਵੀਟਰ ਹੈ ਜੀ। ਆਪਾਂ ਬਾਈ ਜੀ ਰੋਟਾਵੀਟਰ ਹੀ ਲੈਂਦੇ ਆ ਤਾਂ ਉਹਦਾ ਮੈਂ ਕਹਿੰਦਾ ਬਾਈ ਸਰ ਕੱਲਾ ਰੋਟਾਵੀਟਰ ਕਿੰਨੇ ਦੇ ਵਿੱਚ?
ਸੱਠ ਪੈਂਹਠ ਹਜ਼ਾਰ ਦਾ ਬਾਜ਼ਾਰੋਂ ਆਉਂਦਾ ਜੀ, ਇਹ ਕੰਪਨੀ ਦਾ ਲੈਣਾ ਹੋਵੇ ਮਹਿੰਦਰਾ ਕੰਪਨੀ ਦਾ।
ਕੰਪਨੀ ਲੈਣਾ ਹੋਵੇ, ਠੀਕ ਹੈ ਜੀ।
ਤੇ ਉਹਦੇ ਵਿੱਚ ਕੀ ਹੈ ਤੇ ਬਾਰਾਂ ਹਾਰਸ ਪਾਵਰ ਦਾ ਇੰਜਨ ਲੱਗਿਆ ਹੋਇਆ, ਠੀਕ ਹੈ ਜੀ, ਨੌਂ ਗੇਅਰ ਨੇ, ਤਿੰਨ ਹਾਈ, ਤਿੰਨ ਲੋ, ਤਿੰਨ ਬੈਕ ਦੇ ਵਿੱਚ।
ਜੀ। ਠੀਕ ਹੈ ਜੀ।
ਹੋਂਡਾ ਦਾ ਇੰਜਨ ਲੱਗਿਆ ਹੋਇਆ, ਪੈਟਰੋਲ ਇੰਜਨ, ਠੀਕ ਹੈ ਜੀ, ਬਹੁਤ ਹੀ ਵਧੀਆ ਕੰਮ ਕਰਦਾ, ਛੇ ਇੰਚੀ ਡੂੰਘਾ ਪਟਾਈ ਕਰਦਾ ਹੋਇਆ ਜਾਂਦਾ।
ਜੀ। ਸੋ ਸ- ਅਹ ਤੁਸੀਂ ਵੀਡੀਓ ਪਹਿਲਾਂ ਵੀ ਦੇਖੀ ਹੋਣੀ ਇਹਨਾਂ ਦੀਆਂ, ਇਹ ਜਿਹੜੀ ਤੇਲ ਦੀ ਖਪਤ ਬਹੁਤ ਘੱਟ ਹੈ। ਸਰ ਤੇਲ ਕਿੰਨਾ? ਅਹ, ਸਰ
ਇਹ ਘੰਟੇ ਦਾ ਡੇਢ ਕੁ ਲੀਟਰ ਪੈਟਰੋਲ ਲੈਂਦਾ ਜੀ ਤੇ ਕੰਮ ਨਿਪਟਾਉਂਦਾ ਦਾ।
ਜੀ।
ਇਹਦੀ ਸਭ ਤੋਂ ਵੱਡੀ ਗੱਲ, ਨਾ ਇਹਦੇ ਵਾਸਤੇ ਆਰਸੀ ਲੱਗਦੀ ਹੈ, ਨਾ ਇਹਦੀ ਇੰਸ਼ੋਰੈਂਸ ਹੁੰਦੀ ਹੈ, ਠੀਕ ਹੈ ਜੀ।
ਜੀ।
ਨਾਲੇ ਇਹਦੇ ਉੱਤੇ ਜਿਹੜੀ ਹੈਗੀ ਆ ਪੰਜਾਬ ਸਰਕਾਰ ਵੱਲੋਂ, ਬਾਗਬਾਨੀ ਮਹਿਕਮੇ ਵੱਲੋਂ, ਜੇ ਤੁਹਾਡੇ ਕੋਲ ਡੇਢ ਕਿੱਲਾ ਸਬਜ਼ੀ ਜਾਂ ਆਲੂ ਜਾਂ ਤੁਹਾਡੇ ਕੋਲ ਬਾਗ ਲੱਗਿਆ ਤਾਂ ਇਹਦੇ ਉੱਤੇ ਤੁਹਾਨੂੰ ਪੰਜਾਬ ਸਰਕਾਰ ਲੱਖ ਸਵਾ ਲੱਖ ਰੁਪਏ ਸਬਸਿਡੀ ਅਲੱਗ ਤੋਂ ਦੇਣ।
ਜੀ। ਜੀ। ਸਬਸਿਡੀ ਤੁਹਾਨੂੰ ਅਲੱਗ ਮਿਲੂਗੀ ਜੀ।
ਹਾਂਜੀ ਹਾਂ।
ਸਰ ਇਹ ਹੁਣ ਆਪਾਂ ਜਿਹੜੇ ਐਗਰੀਕਲਚਰ ਦੇ ਸੰਦ ਹੈਗੇ ਇਹਨਾਂ ਬਾਰੇ ਵੀ ਆਪਾਂ ਸਾਨੂੰ।
ਇਹ ਹੈਗੇ ਨੇ ਜੀ, ਜਿਵੇਂ ਲੋਕਾਂ ਮੱਕੀ ਦੀ ਖੇਤੀ ਕਰਦੇ ਆ, ਆਲੂ ਦੀ, ਜਿਹੜੀ ਕਤਾਰ ਵਾਲੀ ਫਸਲਾਂ ਹੁੰਦੀਆਂ ਨੇ, ਉਹਦੇ ਵਿੱਚੋਂ ਦੀ ਆਪਾਂ ਬਹਾਈ ਕਰਨੀ ਆ, ਗੰਨੇ ਦੀ ਬਹਾਈ ਕਰਨੀ ਆ, ਉਹਦੇ ਵਾਸਤੇ ਆ ਰੋਟਾਵੇਟਰ ਹੈ।
ਜੀ। ਜੀ।
ਇਹਦੀ ਚੌੜਾਈ ਹੈਗੀ ਹੈ ਕੁੱਲ ਅੱਠ ਇੰਚੀ, ਮਤਲਬ ਅੱਠ ਇੰਚ ਦੇ ਵਿੱਚ ਗੋਡੀ ਕਰਦਾ ਹੋਇਆ ਜਾਂਦਾ ਰਹੂਗਾ।
ਠੀਕ ਹੈ ਜੀ। ਜੀ।
ਤੁਹਾਨੂੰ ਕੱਸੀ ਦੀ ਲੋੜ ਨਹੀਂ, ਤੁਹਾਨੂੰ ਖੁਰਪੇ ਦੀ ਲੋੜ ਨਹੀਂ। ਇਹਨੇ ਵਾਹੁੰਦਾ ਹੋਇਆ ਚਾਰ ਇੰਚੀ ਡੂੰਘਾ ਪਟਾਈ ਕਰਦਾ ਹੋਊਗਾ, ਨਾਲ ਨਾਲ ਮਗਰ ਮਿੱਟੀ ਵੀ ਲਾਉਂਦਾ ਜਾਂਦਾ।
ਜੀ।
ਇਹਦੇ ਵਿੱਚ ਸਾਈਜ਼ ਅੰਦਰ ਜਿਵੇਂ ਅੱਠ ਇੰਚੀ, ਗਿਆਰਾਂ ਇੰਚੀ, ਆਹ ਅਠਾਰਾਂ ਇੰਚੀ, ਮਤਲਬ ਡੇਢ ਫੁੱਟ ਚੌੜਾ। ਤੇ ਜੇ ਕਿਸੇ ਬਾਈ ਨੂੰ ਹੋਂਡੇ ਦਾ ਸ਼ੌਂਕ ਹੈ ਤਾਂ ਉਹਨੂੰ ਹੋਂਡੇ ਦਾ ਇੰਜਨ ਵੀ ਮਿਲ ਜੂਗਾ ਜਾਪਾਨੀ, ਦੋ ਸਾਲ ਦੀ ਗਾਰੰਟੀ ਦੇ ਨਾਲ।
ਠੀਕ ਹੈ ਜੀ। ਠੀਕ ਹੈ। ਸੋ ਦੋਸਤੋ ਸਰ ਇਹ ਜਿਹੜੇ ਸਾਰੇ ਰੋਟਾਵੀਟਰ ਹੈ ਜੀ?
ਇਹ ਸਾਰੇ ਅੱਡ ਆ, ਜਿਵੇਂ ਫਰੰਟ ਰੋਟਰੀ ਜੀ ਵੀ ਟਾਇਰਾਂ ਦੇ ਮੂਹਰੇ ਰੋਟਾਵੇਟਰ ਆਉਂਦੇ ਆ, ਇਹ ਟਾਇਰਾਂ ਦੀ ਥਾਂ ਤੇ ਰੋਟਾਵੇਟਰ ਪੈਣ ਵਾਲੇ ਆਉਂਦੇ ਆ।
ਜੀ। ਜੀ।
ਇਹ ਜਿਵੇਂ ਕਿ ਤੁਸੀਂ ਸਮਝ ਲਓ ਆਪਾਂ ਜੇ ਬਲਦਾਂ ਨਾਲ ਕਰਦੇ ਸੀ ਨਾ, ਬਲਦ ਚੱਲਦਾ ਸੀ ਮੂਹਰੇ, ਮਗਰ ਇਹਦੇ ਹਲ ਹੁੱਲ ਪੈਂਦੇ ਸੀ।
ਜੀ।
ਇਹ ਹਾਂ,
ਜਿਵੇਂ ਬਲਦਾਂ ਨਾਲ ਖੇਤੀ ਕਰਦੇ ਸੀ ਦੋਸਤੋ, ਉਹਦੇ ਮਗਰ ਹਲ ਪੈਂਦਾ ਸੀ, ਇਹ ਉਹ ਚੀਜ਼ ਬਣਾਤੀ ਹੁਣ।
ਇਹਦੇ ਵਿੱਚ ਕੀ ਆ, ਆਹ ਜਿਹੜਾ ਹੈਗਾ ਸਾਰੇ ਛੇ ਸੱਤ ਇੰਚੀ ਚ ਚੱਲਦਾ ਤੇ ਮਗਰ ਇਹਦੇ ਹਲ ਪੈ ਜਾਂਦਾ, ਸੁਹਾਗਾ ਪੈ ਜਾਂਦਾ, ਉਹ ਫਾਲੀਆਂ ਪੈ ਜਾਂਦੀਆਂ, ਤਰਫਾਲੀਆਂ ਜਿਹਨੂੰ ਆਪਾਂ ਕਹਿੰਦੇ ਆ, ਠੀਕ ਹੈ, ਪਲਟਾਵੇ ਹਲ ਲੱਗ ਜਾਂਦੇ ਆ ਤੇ ਲਾ ਕੇ ਮਿੱਟੀ ਪੱਟਦਾ ਹੋਇਆ ਜਾਂਦਾ ਰਹਿੰਦਾ।
ਠੀਕ ਹੈ ਜੀ। ਜੀ ਬਾਈ, ਕਿਸੇ ਮੂਹਰੇ ਹੁਣ ਹੱਥ ਜੋੜਨ ਦੀ ਲੋੜ ਨਹੀਂ ਪੈਣੀ, ਬਾਈ ਸਾਨੂੰ ਟਰੈਕਟਰ ਦੇ ਦਿਓ, ਸਾਨੂੰ ਲੋੜ ਹੈ ਸਾਨੂੰ ਬਾਈ ਅਸੀਂ ਕੰਮ ਕਰਨਾ, ਕਿਉਂਕਿ ਤੁਹਾਡੇ ਕੋਲੇ ਇੱਥੇ ਆਓ, ਬਹੁਤ ਘੱਟ ਰੇਟਾਂ ਤੇ ਤੁਹਾਨੂੰ ਜਿਹੜੇ ਐਗਰੀਕਲਚਰ ਦੇ ਰਿਲੇਟਡ ਸੰਦ ਆ ਉਹ ਵੀ ਮਿਲਣਗੇ।
ਤੇ
ਇਹ ਤੁਸੀਂ ਦੇਖ ਰਹੇ ਹੋ ਜੀ ਸਪਰੇਅ ਕਰਨ ਵਾਲੀ ਢੋਲੀ ਹੈ ਨਾ ਸਰ?
ਹਾਂ, ਇਹ ਦੋ ਸੌ ਲੀਟਰ ਦਾ ਟੈਂਕ ਲਾਇਆ ਹੋਇਆ, ਨਾਲ ਤੁਸੀਂ ਇਹਦੇ ਮਗਰ ਚਾਹੇ ਬੂਮ ਪਾ ਲਓ, ਜੇ ਆਪਾਂ ਪੱਚੀ ਫੁੱਟ ਦਾ ਬੂਮ ਪਾ ਲਈਏ, ਚਾਹੇ ਇਹਦੇ ਮਗਰ ਆਪਾਂ ਰੀਲ ਲਾ ਕੇ ਆਪਾਂ ਕਿੱਲੇ, ਡੇਢ ਕਿੱਲੇ, ਦੋ ਕਿੱਲੇ, ਤਿੰਨ ਕਿੱਲੇ, ਪੰਜ ਕਿੱਲੇ ਦੀ ਸਪਰੇਅ ਕਰ ਲਈਏ, ਇਹ ਸਾਰਾ ਕੁਝ ਇਹਦੇ ਨਾਲ ਲੱਗ ਜਾਂਦਾ।
ਜੀ ਜੀ, ਠੀਕ ਹੈ ਜੀ।
ਛੋਟਾ ਸਪਰੇਅ ਪੰਪ ਵੀ ਮਿਲ ਜੂਗਾ।
ਜੀ ਸਰ। ਸਰ ਹੁਣ ਇੱਧਰ ਵੀ ਆਪਾਂ ਆਡੀਅੰਸ ਨੂੰ ਸਾਰਿਆਂ ਦੀ ਇੱਕ ਵਾਰੀ ਝਾਤ ਮਰਵਾ ਦਿਓ, ਜੇ ਆਪਾਂ ਸਾਰੇ ਕੱਲੀ ਕੱਲੀ ਦੱਸਣ ਲੱਗੇ ਤਾਂ ਵੀਡੀਓ ਬਹੁਤ ਵੱਡੀ ਬਣ ਜਾਣੀ ਹੈ।
ਨਾ ਨਾ ਆਪਾਂ ਮੋਟਾ ਮੋਟਾ ਦੱਸਣਾ ਜੀ, ਜਿਵੇਂ ਜਿਹੜੇ ਬਾਈ ਆਪਾਂ ਅੱਧੇ ਕਿੱਲੇ ਦੀ ਖੇਤੀ ਕਰਦੇ ਨੇ ਉਹਨਾਂ ਵਾਸਤੇ ਅਠਾਹਠ ਸੀਸੀ ਦਾ ਇੰਜਣ ਹੈ, ਡੇਢ ਫੁੱਟ ਦਾ ਰੋਟਾਵੇਟਰ, ਚਾਰ ਇੰਚੀ ਡੂੰਘਾ ਪੱਟ ਕੇ ਜਾਂਦਾ, ਠੀਕ ਹੈ, ਤੇ ਤਿੰਨ ਘੰਟੇ ਚ ਕਿੱਲਾ ਵਾਹ ਦਿੰਦਾ, ਠੀਕ ਹੈ।
ਜੀ ਜੀ, ਠੀਕ ਹੈ ਜੀ।
ਤੇ ਇਹ ਜਿਹੜਾ ਹੈਗਾ ਮਾਤਰ ਮਾਤਰ ਵੀਹ ਹਜ਼ਾਰ ਰੁਪਏ ਦਾ ਕਿਸਾਨ ਦੇ ਘਰੇ ਪਹੁੰਚ ਕੇ, ਜ਼ਿਮੀਂਦਾਰ ਦੇ ਘਰੇ ਪਹੁੰਚ ਕੇ ਪੈਂਦਾ ਵੀਹ ਹਜ਼ਾਰ ਦਾ ਆਪਣਾ ਰੋਟਾਵੇਟਰ ਤੁਹਾਨੂੰ, ਠੀਕ ਹੈ।
ਵੀਹ ਹਜ਼ਾਰ ਵੀਹ, ਠੀਕ ਹੈ ਜੀ। ਤੇ ਬਾਈ ਜੀ ਉਹ ਰੋਟਾਵੀਟਰ ਕਿੰਨੇ ਦਾ ਜੀ ਜੇ ਆਪਾਂ ਵੈਸੇ ਲੈਂਦੇ ਆ?
ਜੇ ਵੈਸੇ ਤਾਂ ਮੈਂ ਇਹੀ ਮਾਡਲ ਸਾਡਾ ਬਾਜ਼ਾਰ ਚ ਅਠਾਈ ਹਜ਼ਾਰ ਨੂੰ ਵਿਕਦਾ, ਦੁਕਾਨਦਾਰ ਲੈ ਕੇ ਵੇਚਦੇ ਆ।
ਲਓ ਜੀ, ਅੱਠ ਅੱਠ ਹਜ਼ਾਰ ਰੁਪਇਆ ਤੁਹਾਡਾ ਫਾਇਦਾ ਹੈ ਜੀ, ਤੁਸੀਂ ਇੱਥੇ ਆਉਂਦੇ ਹੋ, ਆਪਣੀ ਵੀਡੀਓ ਦੇਖ ਕੇ ਆਉਣ ਵਾਲੇ ਹੋਰ ਵੀ ਇਹ ਡਿਸਕਾਊਂਟ ਕਰਨਗੇ।
ਉਹ ਤੋਂ ਬਾਅਦ ਆਹ ਦੇਖੋ ਜੀ, ਇਹ ਚ ਡੇਢ ਸੌ ਸੀਸੀ ਦਾ ਸੁਪਰ ਸਪਲੈਂਡਰ ਦਾ ਇੰਜਨ ਲਾਇਆ, ਦੋ ਫੁੱਟ ਦਾ ਰੋਟਾਵੇਟਰ, ਇਹ ਸਬਜ਼ੀਆਂ ਵਾਸਤੇ ਬਹੁਤ ਵਧੀਆ, ਇਹਦੀ ਕੁੱਲ ਕੀਮਤ ਤੀਹ ਹਜ਼ਾਰ ਰੁਪਇਆ, ਠੀਕ ਹੈ ਜੀ।
ਜੀ ਠੀਕ ਹੈ ਜੀ।
ਉਹ ਤੋਂ ਬਾਅਦ ਆਪਣੇ ਕੋਲ ਵੱਡੇ ਮਾਡਲ ਆਉਂਦੇ ਜਿਵੇਂ ਪੌਣੇ ਅੱਠ ਐਚ ਪੀ ਦੇ, ਅੱਜ ਕੱਲ੍ਹ ਸ਼ੌਕਰਾਂ ਦੇ ਵਿੱਚ ਵੀ ਅਸੀਂ ਤਿਆਰ ਕਰਤਾ ਜੀ, ਜਿਵੇਂ ਕਿ ਜਿਨ੍ਹਾਂ ਦੀ ਮਿੱਟੀ ਕੈਰੀ ਹੁੰਦੀ ਹੈ ਨਾ, ਡਾਕਰ ਮਿੱਟੀ ਹੁੰਦੀ ਹੈ, ਉਹਨਾਂ ਵਾਸਤੇ ਆਪਾਂ ਵੀ ਵਾਈਬ੍ਰੇਸ਼ਨ ਘੱਟ ਦੇ ਆ, ਮਗਰ ਸ਼ੌਕਰ ਲਾਤਾ,
ਠੀਕ ਹੈ ਜੀ। ਜੀ ਮਗਰ ਸ਼ੌਕਰ ਲੱਗਦਾ ਸੀ, ਸ਼ੌਕਰ ਨਾਲ ਮਤਲਬ ਕੀ ਹੈ ਬਾਈ, ਇਹ ਔਖਾ ਨਹੀਂ ਹੁੰਦਾ ਜਦੋਂ ਆਪਾਂ ਕਿ ਬਾਈ ਕਹਿੰਦੇ ਵੀ ਧਰਤੀ ਕਈ ਥਾਂ ਤੇ।
ਹੱਥ ਦੇ ਵਿੱਚ ਕੰਬਨ ਨਹੀਂ ਆਉਂਦਾ ਜੀ, ਕੈਰੀ ਮਿੱਟੀ ਦੇ ਵਿੱਚ ਸ਼ੌਕਰ ਦੀ ਸਾਰੇ ਝਟਕੇ ਲੈਂਦਾ।
ਜੀ ਜੀ ਬਾਈ, ਠੀਕ ਹੈ ਜੀ।
ਐਲ ਈ ਡੀ ਲਾਈਟ ਲਾਤੀ ਮੂਹਰੇ, ਪੰਜ ਲਾਈਟਾਂ, ਆ ਹੱਥ ਦੇ ਵਿੱਚ ਵੀ ਇੱਕ ਟਾਰਚ ਅਲੱਗ ਤੋਂ ਇਹਦੇ ਵਿੱਚ ਦੇਤੀ ਹੈ, ਤੇ ਟਰਬੋ ਦਾ ਏਅਰ ਕਲੀਨਰ ਦਿੱਤਾ ਲੰਬਾ ਆਇਲ ਬਾਤ ਦੇ ਨਾਲੇ ਪੌਣੇ ਚਾਰ ਫੁੱਟ ਦਾ ਰੋਟਾਵੇਟਰ ਬਣਦਾ ਜੀ ਇਹ।
ਠੀਕ ਹੈ ਜੀ। ਠੀਕ ਹੈ ਜੀ। ਬਾਈ ਕੈਮਰਾਮੈਨ ਵੀਰ ਨੂੰ ਨਾ ਬੇਨਤੀ, ਮੈਂ ਕਹਿੰਦਾ ਵੀ ਬਾਈਆਂ ਕੋਲੇ ਐਗਰੀਕਲਚਰ ਦੇ ਇੰਨੇ ਸੰਦ ਹੈ ਬਾਈ, ਤੁਸੀਂ ਬਾਈ ਮੈਂ ਕਹਿੰਦਾ ਹੈਰਾਨ ਹੋ ਜਾਓਗੇ। ਇਹਨਾਂ ਕੋਲੇ ਬਾਈ ਕਮਾਲ ਦੇ ਸੰਦ, ਕਮਾਲ ਦੀਆਂ ਐਟਮਾਂ। ਮੈਂ ਕਹਿੰਦਾ ਬਾਈ ਇੱਥੇ ਤੁਸੀਂ ਆ ਗਏ ਨਾ ਤਾਂ ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਹੀ ਨਹੀਂ ਪੈਣੀ। ਤੁਸੀਂ ਕਹੋਗੇ ਬਾਈ ਯਾਰ ਕੀ ਲੈ ਕੇ ਜਾਈਏ, ਕੀ ਨਾ ਲਈਏ। ਇਹਨਾਂ ਕੋਲ ਤਾਂ ਬਾਈ ਐਗਰੀਕਲਚਰ ਤੋਂ ਬਿਨਾਂ ਹੋਰ ਵੀ ਘਰੇ ਵਰਤਣ ਵਾਲੀਆਂ ਚੀਜ਼ਾਂ, ਜਿਵੇਂ ਆਪਾਂ ਬਾਈ ਰੇਹਾਂ ਸਪਰੇਆਂ ਖਾਈ ਜਾਂਦੇ ਆ, ਕੈਂਸਰ ਵਾਲੀਆਂ ਬਿਮਾਰੀਆਂ ਆਪਾਂ ਨੂੰ ਲੱਗ ਰਹੀਆਂ, ਤੇ ਉਹ ਚੀਜ਼ਾਂ ਵੀ ਤੁਹਾਨੂੰ ਦਿਖਾਉਣੀਆਂ। ਅਸੀਂ ਵੀਡੀਓ ਦੇ ਵਿੱਚ ਤਾਂ ਤੁਹਾਨੂੰ ਦੱਸ ਰਹੇ ਹਾਂ ਵੀ ਕਈ ਵੀਰ ਵੀਡੀਓ ਨੂੰ ਸਕਿਪ ਕਰ ਦਿੰਦੇ ਆ ਤੇ ਅੱਗੇ ਵੀਡੀਓ ਨੂੰ ਲੰਘਾ ਦਿੰਦੇ ਆ। ਇਹਨਾਂ ਕੋਲੇ ਬਾਈ ਆਟਾ ਚੱਕੀ ਹੈ, ਘਰੇ ਕਣਕ ਨਾਲ ਆਟਾ ਤੁਸੀਂ ਬਣਾਓ ਤੇ ਘਰੇ ਆਪਦਾ ਆਟਾ ਖਾਓ। ਮੈਂ ਕਹਿੰਦਾ ਵੀ ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ। ਇੱਕ ਹੋਰ ਹੈ, ਇਹਨਾਂ ਕੋਲੇ ਬਾਈ ਇੱਕ ਮਸ਼ੀਨ ਹੈ ਜਿਹੜੀ ਬਾਈ ਜੀ ਕਹਿ ਸਰੋਂ ਦਾ ਤੇਲ ਕੱਢਦੀ ਹੈ। ਉਸ ਤੇਲ ਨਾਲ ਬਾਈ ਆਪਾਂ ਘਰੇ ਆਪਦਾ ਤੜਕਾ ਲਾ ਸਕਦੇ ਹਾਂ, ਉਹ ਵੀ ਤੁਹਾਨੂੰ ਦਿਖਾਵਾਂਗੇ।
ਉਸ ਤੋਂ ਪਹਿਲਾਂ ਤੁਹਾਨੂੰ ਅਸੀਂ ਇਹ ਵੀਡੀਓ ਪੂਰੀ ਦੇਖਣੀ ਹੈ, ਵੀਡੀਓ ਨਾਲ ਬਾਈ ਜੁੜਨਾ ਹੈ, ਵੀਡੀਓ ਨੂੰ ਟੁੱਟਣਾ ਨਹੀਂ ਆ। ਹਾਂਜੀ ਬਾਈ
ਇਹ ਆ ਗਏ ਜੀ ਹੋਂਡੇ ਦੇ ਵਿੱਚ ਜਿਹਨੇ ਕਿਰਾਏ ਤੇ ਕੰਮ ਕਰਨਾ, ਠੀਕ ਹੈ ਜੀ।
ਜੀ।
ਆਹ ਜਿਵੇਂ ਨੌ ਹਾਰਸ ਪਾਵਰ ਦਾ ਹੋਂਡਾ, ਤੁਸੀਂ ਦੇਖੋ ਬੜਾ ਬੰਪਰ ਲਾਇਆ ਹੋਇਆ, ਮੋਟੇ ਮੋਟੇ ਟਾਇਰ ਪਾਏ ਨੇ।
ਠੀਕ ਹੈ ਜੀ।
ਇਹ ਸਾਰੀ ਆਈਟਮਾਂ ਵੀ ਆਪਣੇ ਕੋਲੇ ਮਿਲ ਜਾਂਦੀਆਂ ਨੇ।
ਜੀ
ਤੇ ਜੇ ਕਿਸੇ ਨੇ ਬਾਹ ਕੇ ਗੋਡੀ ਕਰਨੀ ਹੈ ਭਾਈ, ਬਜ਼ੁਰਗ ਬੰਦਾ ਨਹੀਂ ਚੱਲ ਸਕਦਾ, ਇਹਦੇ ਮਗਰ ਕੁਰਸੀ ਵੀ ਲੱਗ ਜਾਂਦੀ ਹੈ, ਸੱਤ ਤੋਂ ਖੱਤੇ ਤੱਕ ਸ਼ੀਟ, ਖੱਤੇ ਦੇ ਵਿੱਚ ਜਾ ਕੇ ਬਾਹ ਕੇ ਤੁਸੀਂ ਕੰਮ ਲੈਣਾ, ਉਹ ਵੀ ਮਿਲ ਜੂਗਾ।
ਠੀਕ ਹੈ ਜੀ। ਠੀਕ ਹੈ। ਮਤਲਬ ਤੁਸੀਂ ਸਹੂਲਤਾਂ ਇੰਨੀਆਂ ਦੇ ਦਿੱਤੀਆਂ ਵੀ ਬੰਦਾ ਥੱਕਦਾ ਨਹੀਂ ਜੀ, ਹਨਾ ਜੀ?
ਨਾ ਨਾ, ਅੱਜ ਸਪਰੇਅ ਕਰਨੀ ਹੋਵੇ ਬੰਦੇ ਨੂੰ, ਆਪਾਂ ਮਤਲਬ ਇੱਕ ਤਰੀਕੇ ਦਾ ਉਹੀ ਟਰੈਕਟਰ ਦਿੱਤਾ, ਉਹੀ ਟਰੈਕਟਰ ਦੇ ਮਗਰ ਪੰਪ ਲਾ ਕੇ ਆਪਾਂ ਮਤਲਬ ਇੱਕ ਛੋਟਾ ਟਰੈਕਟਰ ਆ ਗਿਆ, ਉਹਨੂੰ ਵੱਖਰੇ ਵੱਖਰੇ ਸੰਦ ਲੈਣ ਦੀ ਲੋੜ ਨਹੀਂ।
ਜੀ ਠੀਕ ਹੈ ਜੀ।
ਇੱਕੋ ਹੀ ਮਸ਼ੀਨਰੀ ਦੇ ਵਿੱਚ ਜਿਵੇਂ ਸਪਰੇਅ ਦਾ, ਟਰਾਲੀ ਦਾ, ਸ਼ੀਟ ਦਾ, ਹੱਲ ਦਾ, ਪਲਟਾਵੇ ਦਾ, ਮਤਲਬ ਖੇਤੀ ਦਾ ਜਿਹੜਾ ਕੰਮ ਟਰੈਕਟਰ ਕਰਦਾ ਉਹ ਸਾਰੇ ਕੰਮ ਛੋਟੇ ਟਰੈਕਟਰ ਕਰਕੇ ਦੇਣਗੇ ਉਹਨੂੰ।
ਜੀ। ਮਤਲਬ ਜਿਹੜੇ ਟਰੈਕਟਰਾਂ ਤੇ ਬਾਈ ਜੀ ਤੁਸੀਂ ਦਸ ਦਸ ਲੱਖ ਰੁਪਈਆ ਲਾਉਣਾ ਹੈ ਨਾ, ਹੁਣ ਤੁਹਾਨੂੰ ਦਸ ਦਸ ਲੱਖ ਰੁਪਈਆ ਲਾਉਣ ਦੀ ਲੋੜ ਨਹੀਂ।
ਹਾਂ ਹਾਂ
ਤੁਹਾਡੇ ਤੀਹ ਤੀਹ ਪੈਂਤੀ ਪੈਂਤੀ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਦੇ ਵਿੱਚ ਇਹ ਚੀਜ਼ਾਂ ਤੁਹਾਡੇ ਸੁਪਨੇ ਪੂਰੇ ਕਰਨਗੀਆਂ, ਤੁਹਾਡੇ ਲੋੜਾਂ ਪੂਰੀਆਂ ਕਰਨਗੀਆਂ। ਸਰ, ਕਈ ਬੰਦਿਆਂ ਕੋਲ ਇੰਨਾ ਪੈਸਾ ਬਚਤ ਨਹੀਂ ਹੁੰਦਾ ਜੀ, ਦਸ ਲੱਖ ਰੁਪਏ ਟਰੈਕਟਰ ਲੈਂਦੇ ਆ, ਟਰੈਕਟਰ ਨਾਲ ਲੈ ਲਿਆ ਆਪਾਂ, ਕਿਰਾਇਆ ਵੀ ਲੈਣਾ ਪੈਂਦਾ, ਰੋਟਾਵੀਟਰ ਅਲੱਗ ਤੋਂ ਲੈਣਾ ਪੈਂਦਾ। ਤੁਹਾਡੇ ਦਿਮਾਗ ਦੇ ਵਿੱਚ ਇੱਕ ਵਿਚਾਰ ਕਿਵੇਂ ਆਇਆ ਵੀ ਆਪਾਂ ਕਿਸਾਨਾਂ ਨੂੰ ਸੌਖਾ ਕਰਨਾ ਹੈ?
ਮੈਂ ਕਹਿੰਦਾ ਜੀ, ਮੈਂ ਤੁਹਾਨੂੰ ਪਹਿਲਾਂ ਹੀ ਵੀਡੀਓ ਦੱਸਿਆ ਵੀ ਅਸੀਂ ਛੋਟੇ ਮੀਡੀਅਮ ਜ਼ਿਮੀਂਦਾਰ ਵਾਸਤੇ ਆ। ਹੁਣ ਦੇਖੋ ਛੋਟੇ ਜ਼ਿਮੀਂਦਾਰਾਂ ਕੋਲੇ ਦਸ ਪੰਦਰਾਂ ਲੱਖ ਰੁਪਏ ਨਹੀਂ ਹੁੰਦਾ ਜੀ, ਨਾ ਉਹਨਾਂ ਦੀ ਖੇਤੀ ਹੈ ਵੀ ਉਹ ਦਸ ਲੱਖ ਰੁਪਏ ਉਧਾਰੀ ਚੱਕ ਕੇ ਵੀ ਉਹ ਲਾ ਕੇ ਉਹ ਪੈਸੇ ਕਦੋਂ ਪੂਰੇ ਕਰਨਗੇ?
ਜੀ ਠੀਕ ਹੈ ਜੀ। ਜੀ। ਨਾ ਹੀ ਉਹਨਾਂ ਨੂੰ ਲੋਨ ਮਿਲਦਾ ਜੀ ਉਹਨੂੰ
ਠੀਕ ਹੈ, ਨਾ ਲੋਨ ਮਿਲਦਾ, ਨਾ ਉਹਨਾਂ ਦਾ ਕੰਮ ਪੂਰਾ ਹੋਣਾ ਜੀ ਉਹਦੇ ਵਿੱਚ ਨਾ।
ਜੀ।
ਤਾਂ ਆਪਾਂ ਇਹੋ ਜਿਹੀ ਮਸ਼ੀਨਰੀ ਬਣਾਈਏ ਜਿਹੜੀ ਉਹਨਾਂ ਦੀ ਜੇਬ ਤੇ ਵੀ ਬਾਹਲਾ ਅਸਰ ਨਾ ਕਰੇ, ਠੀਕ ਹੈ ਜੀ, ਤੇ ਇਹੋ ਜਿਹੀ ਮਸ਼ੀਨ ਜਿਹੜੀ ਉਹਨਾਂ ਦੇ ਖੱਤੇ ਦੇ ਵਿੱਚ ਵੀ ਵੜ ਜੇ।
ਠੀਕ ਹੈ ਜੀ। ਸਰ, ਇਹ ਤਾਂ ਆ ਗਿਆ ਜੀ ਜਿਵੇਂ ਆਪਾਂ ਛੋਟੇ ਕਿਸਾਨ ਵੀਰ, ਜਿਵੇਂ ਕਈ ਵੱਡੇ ਕਿਸਾਨ ਵੀਰ ਸਪਰੇਅ ਕਰਦੇ ਆ ਤੇ ਆਹ ਟਾਇਰ ਲਾਉਂਦੇ ਆ ਜੀ, ਇਹਨੂੰ ਕੀ ਕਹਿ ਸਕਦੇ
ਹੂੰ ਇਹ ਵੀ ਉਹਨਾਂ ਲਈ ਬਚਾ ਜੀ ਜਿਹੜੇ ਲੋਕੀ, ਜਿਵੇਂ ਦੇਖਿਆ ਤੁਸੀਂ ਅੱਜ ਕੱਲ੍ਹ ਲੋਕੀ ਜਿਹੜੇ ਉਹ ਕੀੜਾ ਜਾਂ ਸਲਪ ਬਿਲਡ ਚੱਲਦਾ, ਅਠਾਰਾਂ ਅਠਾਰਾਂ ਲੱਖ ਰੁਪਏ ਦਾ ਕੀੜਾ ਲੋਕੀ ਲੋਕੀ ਲੈਣਾ ਪੈਂਦਾ, ਉਹਦੇ ਉੱਤੇ ਲੋਕੀ ਪੈਸੇ ਲਾ ਕੇ ਤਿੰਨ ਤਿੰਨ ਮਹੀਨੇ ਦਾ ਕੰਮ ਲੈ ਲਿਆ, ਨੌ ਨੌ ਮਹੀਨੇ ਖੜਾ ਰਹਿੰਦਾ ਘਰੇ, ਠੀਕ ਹੈ ਜੀ, ਆਰਤੀ ਕਰਦੇ ਰਹਿੰਦੇ ਨੇ।
ਹਾਂ? ਕੀੜਾ ਕੀੜਾ ਕਹਿੰਦੇ ਆ ਪੰਜਾਬੀ ਚ। ਹਾਂਜੀ ਜੀ। ਠੀਕ ਹੈ ਜੀ। ਜੀ।
ਉਹਦੇ ਉਹਨੂੰ ਹਟਾਉਣ ਵਾਸਤੇ ਜ਼ਿਮੀਂਦਾਰ ਦੇ ਟਰੈਕਟਰ ਦੇ ਨਾਲ ਹੀ ਆਪਾਂ ਟਾਇਰ ਪਾ ਕੇ ਉਹੀ ਕੀੜੇ ਵਾਲੀ ਸਹੂਲਤ, ਫਿਰ ਚਾਹੇ ਸਪਰੇਅ ਕਰਨੀ ਹੋਵੇ, ਚਾਹੇ ਖਾਦ ਛਿੜਕਣੀ ਹੋਵੇ ਖੱਤੇ ਦੇ ਵਿੱਚ, ਆ ਸਾਰੀਆਂ ਮਸ਼ੀਨਰੀਆਂ, ਚਾਹੇ ਬੂਮ ਵਾਲਾ ਵੱਡਾ ਛੇ ਸੌ ਲੀਟਰ ਦਾ ਟੈਂਕ ਲੈਣਾ ਹੋਵੇ, ਸਾਰਾ ਕੁਝ ਆਪਾਂ ਉਹਦੇ ਟਰੈਕਟਰ ਨਾਲ ਹੀ, ਉਹਦੇ ਘਰ ਦੇ ਵਿੱਚ ਜਿਹੜਾ ਟਰੈਕਟਰ ਹੈ
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਲਓ ਜੀ, ਉਸੇ ਟਰੈਕਟਰ 'ਚ ਬਾਈ ਤੁਹਾਡਾ ਸਾਰਾ ਕੁਝ ਫਿੱਟ ਹੋ ਜਾਊਗਾ। ਕੋਈ ਖਾਦ ਪਾਉਣੀ ਹੈ, ਕੋਈ ਸਪਰੇਅ ਕਰਨੀ ਹੈ, ਤਾਂ ਮੈਂ ਕਹਿੰਦਾ ਬਾਈ ਤੁਹਾਨੂੰ ਏਦੂ ਜ਼ਿਆਦਾ ਸਹੂਲਤਾਂ ਕਿਤੋਂ ਨਹੀਂ ਮਿਲਣੀਆਂ। ਪੂਰੇ ਪੰਜਾਬ 'ਚ ਭੱਜ ਲਿਓ, ਕਿਤੇ ਚਲੇ ਜਾਇਓ, ਕਿਉਂਕਿ ਬਾਈ ਜੀ ਕਹਿੰਦੇ ਵੀ ਟਰੈਕਟਰ ਦੇ ਨਾਲ ਜਿਹਨੂੰ ਆਪਾਂ ਕਹਿੰਦੇ ਆ ਕਿ ਕੀੜਾ ਕਹਿੰਦੇ ਆ, ਉਹ ਬ- ਬ- ਬਣਦਾ ਹੁੰਦਾ ਸੀਗਾ ਤੇ ਇਹ ਅ, ਸਾਰਾ ਕੁਝ ਇਹਨੇ ਇੱਕ ਚੀਜ਼ ਦੇ ਵਿੱਚ ਫਿੱਟ ਕਰਤਾ।
ਉਹ ਅਠਾਰਾਂ ਲੱਖ ਦੀ ਮਸ਼ੀਨ ਅਗਲੇ ਦੀ ਆ ਮਾਤਰ ਮੇਰੇ ਕੋਲ ਢਾਈ ਤਿੰਨ ਲੱਖ ਰੁਪਏ ਦਾ ਮਾਲ ਲੈ ਕੇ ਤਿਆਰ ਹੋ ਗਈ।
ਲਓ ਜੀ, ਅਠਾਰਾਂ ਲੱਖ ਵਾਲੀ ਚੀਜ਼ ਬਾਈ ਤੁਹਾਨੂੰ ਮਿਲ ਰਹੀ ਹੈ ਢਾਈ ਲੱਖ 'ਚ, ਤੁਹਾਡਾ ਸਾਢੇ ਪੰਦਰਾਂ ਲੱਖ ਦਾ ਫਾਇਦਾ ਕਰ ਰਹੇ ਹੈ। ਅਸੀਂ ਇਹ ਟਾਈਟਲ ਵੀ ਲਿਖਾਂਗੇ ਤੇ ਕਈ ਵੀਰ ਕਹਿਣਗੇ ਵੀ ਅਠਾਰਾਂ ਲੱਖ ਵਾਲੀ ਚੀਜ਼ ਢਾਈ ਲੱਖ 'ਚ ਕਿਵੇਂ ਦੇ ਰਹੇ ਹੈ, ਉਹ ਤੁਹਾਨੂੰ ਵੀਡੀਓ ਦੇਖ ਕੇ ਪਤਾ ਲੱਗੂਗਾ। ਤੇ ਗਿਆਨ ਜਿਹੜੇ ਬਲਵਾਨ ਬਣਦੇ ਨਾ ਫੇਸਬੁੱਕ ਬਾਈ, ਉਹਨਾਂ ਨੂੰ ਬੇਨਤੀ ਹੈ ਵੀਡੀਓ ਪੂਰੀ ਦੇਖਿਓ, ਇਹ ਜਿਹੜੇ ਇਨਸਾਨ ਹੈ, ਇਹਨਾਂ ਨੇ ਬਹੁਤ ਬੰਦੇ ਦੀ ਜ਼ਿੰਦਗੀ ਬਦਲੀ ਹੈ ਤੇ ਜ਼ਿੰਦਗੀ ਬਦਲ ਬਦਲਣੀ ਵੀ ਹੈ, ਕਿਉਂਕਿ ਅਸੀਂ ਵੀ ਜਿਹੜੀ ਵੀਡੀਓ ਬਣਾਉਣ ਜਾ ਰਹੇ ਹਾਂ, ਇਹ ਉਹਨਾਂ ਕਿਸਾਨਾਂ ਵਾਸਤੇ ਬਾਈ ਬਣਾ ਰਹੇ ਹਾਂ ਜਿਹੜੇ ਛੋਟੇ ਕਿਸਾਨ ਹੈ। ਤੇ ਸਰ ਹੋਰ ਵੀ ਆਪਾਂ ਜਿਹੜੇ ਇੱਥੇ ਆਈਟਮਾਂ ਪਈਆਂ ਜੀ।
ਆਹ ਦੇਖੋ ਜੀ, ਹੁਣ ਜਿਵੇਂ ਪਪੂਲਰਾਂ ਦੀ ਖੇਤੀ ਹੁੰਦੀ ਆ, ਟੋਏ ਮਾਰਨੇ ਪੈਂਦੇ ਨੇ, ਜਦ ਪਨੀਰੀ ਲਾਉਂਦੇ ਨੇ ਲੋਕੀ, ਸਬਜ਼ੀ ਸੁਬਜ਼ੀ ਲਾਉਂਦੇ ਨੇ, ਠੀਕ ਆ, ਟੋਏ ਮਾਰਨੇ ਪੈਂਦੇ ਆ, ਉਹ ਹੱਥ ਵਾਲੀ ਬੋਕੀ ਨਾਲ ਥੱਕੀ ਜਾਂਦੇ ਆ, ਲੇਬਰ ਬੁਲਾਉਂਦੇ ਆ ਵੀਹ ਵੀਹ।
ਜੀ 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 ਬਾਈ, ਠੀਕ ਹੈ ਜੀ।
ਆਪਾਂ ਕਹਿੰਦੇ ਜਿਹੜੇ ਪਿੰਡਾਂ ਦੇ ਵਿੱਚ ਵੀ ਅੱਜ ਕੱਲ੍ਹ ਜਿਵੇਂ ਸਰਪੰਚ, ਜਿਹੜੇ ਨੌਜਵਾਨ ਸਰਪੰਚ ਨੇ, ਉਹ ਵੀ ਚਾਹੁੰਦੇ ਨੇ ਵੀ ਭਾਈ ਸਾਡੀ ਗ੍ਰੀਨ ਬੈਲਟ ਦੇ ਵਿੱਚ ਪਿੰਡ ਗਿਣਿਆ ਜਾਵੇ, ਤੇ ਉਹਨਾਂ ਵਾਸਤੇ ਆਪਾਂ ਟੋਏ ਵਾਲੇ ਮਸ਼ੀਨਾਂ ਲੈ ਕੇ ਆਏ ਆ, ਜਿਹਨੂੰ ਲੈ ਕੇ ਉਹ ਮੈਂ ਕਹਿੰਦਾ ਢਾਈ ਇੰਚੀ ਚੌੜੇ ਤੋਂ ਲੈ ਕੇ ਬਾਰਾਂ ਬਾਰਾਂ ਦੋ ਦੋ ਫੁੱਟ ਚੌੜੇ ਖੱਡੇ ਮਾਰ ਸਕਦੇ ਨੇ।
ਜੀ ਹਾਂਜੀ ਹਾਂਜੀ, ਠੀਕ ਹੈ ਜੀ। ਇਹ ਬਾਈ ਟੋਹੇ ਜਿਹੜਾ ਟੋਹੇ ਪੱਟਣ ਵਾਲੀ ਮਸ਼ੀਨ ਹੈ, ਆ ਜਾਓ ਜੀ।
ਹਾਂ, ਇਹ ਅਰਥ ਔਗਰ ਕਹਿ ਦਿੰਦੇ ਆ।
ਇਹ ਬਾਈ ਜੀ ਜਿਹੜੀ ਮਸ਼ੀਨ ਤੁਸੀਂ ਦੇਖ ਰਹੇ ਹੋ, ਟੋਹੇ ਪੱਟਣ ਵਾਲੀ ਮਸ਼ੀਨ ਹੈ। ਜਿਵੇਂ ਆਪਾਂ ਪਿੰਡਾਂ ਦੇ ਵਿੱਚ ਸਰਪੰਚ, ਆ ਦੇਖੋ, ਇਹਦੇ ਨਾਲ ਬਾਈ ਆਪਾਂ ਦਰਖਤ ਲਾਉਣੇ ਆ ਤਾਂ ਤੁਹਾਨੂੰ ਬਾਈ ਮੈਂ ਕਹਿੰਦਾ ਵੀ ਜ਼ਿਆਦਾ ਜ਼ੋਰ ਲਾਉਣ ਦੀ ਲੋੜ ਨਹੀਂ। ਤਾਂ ਇਹ ਚੀਜ਼ ਤੁਸੀਂ ਜੇ ਇੱਥੋਂ ਲੈ ਕੇ ਆਉਂਦੇ ਹੋ ਸਰ, ਇਹਦੀ ਪ੍ਰਾਈਸ ਕੀ ਹੈ ਜੀ ਦਾ?
ਇਹ ਜਿਵੇਂ ਮਾਤਰ ਸਾਢੇ ਗਿਆਰਾਂ ਹਜ਼ਾਰ ਦਾ ਪੈਂਦਾ ਤੇ ਇਹ ਘੰਟੇ ਦੇ ਵਿੱਚ ਸੱਠ ਤੋਂ ਡੇਢ ਸੌ ਟੋਆ ਮਾਰ ਦਿੰਦਾ।
ਠੀਕ ਹੈ ਜੀ, ਠੀਕ ਹੈ ਜੀ।
ਮੈਂ ਕਹਿੰਦਾ ਤੁਸੀਂ ਚਾਹੇ ਪੰਜ ਬੰਦੇ ਲਾ ਲਓ, ਤਾਂ ਨਹੀਂ ਡੇਢ ਸੌ ਟੋਆ ਵੱਜਣਾ ਘੰਟੇ 'ਚ ਕਿਸੇ ਤੋਂ।
ਬਾਈ ਜੀ ਛੇ ਸੌ ਰੁਪਿਆ ਹੋ ਗਈ ਲੇਬਰ ਤੇ ਪੰਜ ਬੰਦਿਆਂ ਦੀ ਹੋ ਗਈ ਜੀ ਤਿੰਨ ਹਜ਼ਾਰ ਰੁਪਇਆ ਸਿੱਧਾ ਹੋ ਗਿਆ, ਛੇ ਪੰਜ ਤੀਹ। ਤੇ ਮੈਂ ਕਹਿੰਦਾ ਬਾਈ ਤੁਹਾਡੇ ਚਾਰ ਪੰਜ ਦਿਨਾਂ ਦੇ ਵਿੱਚ ਬਾਈ ਦਰਖਤ ਨਹੀਂ ਲੱਗਦੇ ਜੇ ਤੁਸੀਂ ਦਰਖਤ ਸਫੈਦੇ ਵੀ ਲਾਉਣੇ ਆ।
ਹਾਂ ਹਾਂ
ਤਾਂ ਇਹ ਬਾਈ ਕਹਿੰਦੇ ਵੀ ਤੁਹਾਡੇ ਬਾਈ ਜੀ ਇੱਕ ਦਿਨ ਸਫੈਦੇ ਲਾ ਦੇਣਗੇ, ਤੇ ਗਿਆਰਾਂ ਹਜ਼ਾਰ ਦੇ ਬੱਚੇ ਤੁਹਾਡਾ ਸਫੈਦੇ ਲੱਗਦੇ ਆ ਇੱਕ ਕਿੱਲੇ ਦੇ ਵਿੱਚ। ਮੈਂ ਕਹਿੰਦਾ ਤੁਹਾਨੂੰ ਇੰਨਾ ਸਸਤਾ, ਇੰਨਾ ਵਧੀਆ ਸੰਦ ਇਹ ਕਿਤੋਂ ਨਹੀਂ ਮਿਲਣਾ ਸਰ। ਇਹ ਪੈਟਰੋਲ ਤੇ ਕਿ ਡੀਜ਼ਲ ਤੇ ਹੈ?
ਪੈਟਰੋਲ ਤੇ ਜੀ ਇਹਦੇ ਵਿੱਚ ਟੂ ਸਟ੍ਰੋਕ ਇੰਜਨ ਲੱਗਿਆ ਹੋਇਆ। ਮੈਂ ਕਹਿੰਦਾ ਜੀ ਮੇਨ ਅਸੀਂ ਇਹ ਮਸ਼ੀਨ ਕਿਉਂ ਬਣਾਉਂਦੇ, ਦੇਖੋ ਲੇਬਰ ਮਿਲਦੀ ਨਹੀਂ ਅੱਜ ਕੱਲ੍ਹ, ਠੀਕ ਹੈ ਜੀ, ਲੇਬਰ ਮਿਲਦੀ, ਅਗਲਾ ਕਹਿੰਦਾ ਯਾਰ ਮੈਂ ਕਿਹੜਾ ਮੱਥਾ ਮਾਰੂਗਾ, ਪੰਜ ਬੰਦਿਆਂ ਨਾਲ ਮੱਥਾ ਮਾਰਨਾ, ਉਹਨਾਂ ਦੀ ਰੋਟੀ ਖਵਾਉਣੀ, ਦਿਹਾੜੀ ਦੇਣੀ, ਤਾਂ ਹੀ ਜੋ ਨੌਜਵਾਨ ਖੇਤੀ ਤੋਂ ਭੱਜ ਰਹੇ ਆ।
ਜੀ ਜੀ ਬਿਲਕੁਲ ਬਿਲਕੁਲ ਜੀ,
ਆਪਾਂ ਕਹਿੰਦੇ ਬਾਈ ਤੂੰ ਕੱਲਾ ਹਿੰਮਤ ਕਰ, ਤੂੰ ਕੱਲਾ ਹੀ ਟੋਏ ਮਾਰ ਕੇ ਪੇੜ ਲਾ ਲੇਗਾ।
ਸਹੀ ਹੈ ਜੀ।
ਤਾਂ ਹੀ ਆਪਾਂ ਇਹੀ ਮਸ਼ੀਨਾਂ ਤਿਆਰ ਕਰਕੇ ਦਿੰਦੇ ਆ ਜਿਹੜੇ ਨਾਲ ਬੰਦਾ ਦੋ ਬੰਦੇ ਘਰ ਦੇ ਖੇਤੀ ਸੌਖੀ ਤਰੀਕੇ ਨਾਲ ਕਰ ਲੈਣ।
ਠੀਕ ਜੀ ਜੀ।
ਤਾਂ ਇਹ ਜੇ ਆਪਣੇ ਕੋਲੇ ਮਸ਼ੀਨਾਂ ਬੰਦਾ ਆ ਕੇ ਦੇਖ ਸਕਦਾ ਕਿ ਭਾਈ ਜਿਹੜਾ ਛੋਟੀ ਖੇਤੀ ਕਰਨਾ ਚਾਹੁੰਦਾ, ਸਾਰੇ ਮਸ਼ੀਨਾਂ ਉਹਨੂੰ ਆਪਣੇ ਕੋਲੇ ਮਿਲ ਜਾਣਗੀਆਂ।
ਬਾਈ ਮੈਨੂੰ ਤਾਂ ਲੱਗਦਾ ਜਿਹੜਾ ਬੰਦਾ ਤੁਹਾਡੇ ਕੋਲੇ ਆਊਗਾ ਉਹ ਲੈ ਕੇ ਜਾਊਗਾ, ਦੇਖਣ ਦਾ ਕੀ ਹੈ।
ਆਹ ਦੇਖੋ ਜੀ, ਉਹਨੇ ਆਪਾਂ ਦੋ ਸੌ ਲੀਟਰ ਦੀ ਰੇਹੜੀ ਬਣਾਈ ਹੈ, ਠੀਕ ਹੈ ਜੀ।
ਜੀ
ਲੋਕੀ ਕਹਿੰਦੇ ਵੀ ਹਜ਼ਾਰ ਹਜ਼ਾਰ ਲੀਟਰ ਦਾ ਟੈਂਕਰ, ਬਾਈ ਜਿਹੜੇ ਪੋਲੀ ਹਾਊਸ ਵਾਲੇ ਨੇ ਉਹਨਾਂ ਦੇ ਵਿੱਚ ਟੈਂਕਰ ਘੁਸਦੇ ਹੀ ਨਹੀਂ, ਠੀਕ ਹੈ ਜੀ।
ਜੀ ਬਾਈ ਜੀ
ਜਾਂ ਜਿਹਨਾਂ ਕੋਲੇ ਸਬਜ਼ੀ ਸੁਬਜ਼ੀ ਲੱਗੀ ਹੋਈ ਆ, ਛੋਟੀ ਖੇਤੀ ਆ, ਆਹ ਦੋ ਸੌ ਲੀਟਰ ਦਾ ਢੋਲ ਲੱਗਿਆ ਹੋਇਆ।
ਜੀ ਬਾਈ ਜੀ
ਇਹ ਚ ਜੇ ਤੁਹਾਡੇ ਕੋਲ ਜਿਵੇਂ ਘੱਟ ਪੋਲੀ ਹਾਊਸ ਵਾਲਿਆਂ ਕੋਲ ਤਾਂ ਚਲੋ ਲਾਈਟ ਹੁੰਦੀ ਆ, ਪੋਲਟਰੀ ਵਾਲਿਆਂ ਕੋਲ ਵੀ ਜਿਹੜੇ ਆਪਣੇ ਜੀਵ ਜੰਤੂ ਰੱਖਦੇ ਉਹਨਾਂ ਕੋਲ ਵੀ ਲਾਈਟ ਰਹਿੰਦੀ ਆ, ਨਹੀਂ ਤਾਂ ਤੁਸੀਂ ਇਹਦੇ ਇੰਜਨ ਵੀ ਅਸੀਂ ਲਾ ਕੇ ਦੇ ਦਿੰਦੇ ਆ।
ਹਾਂਜੀ ਜੀ ਬਾਈ,
ਤੇ ਠੀਕ ਆ, ਆਹ ਕਿੱਲੇ ਦੀ ਪਾਈਪ ਲਾਤੀ, ਜਿੱਥੇ ਮਰਜ਼ੀ ਇਹਨੂੰ ਮੋਟਰਸਾਈਕਲ ਦੇ ਮਗਰ ਪਾ ਕੇ ਰੋੜ ਕੇ ਲੈ ਜਾਓ, ਠੀਕ ਹੈ ਜੀ।
ਠੀਕ ਹੈ ਜੀ ਜੀ। ਲਓ ਜੀ।
ਕਿੱਲੇ ਦੀ ਪਾਈਪ ਲਾ ਕੇ ਸਪਰੇਅ ਕਰੋ ਕਰੋ ਜਿਵੇਂ ਮਰਜ਼ੀ,
ਹਾਂ, ਇਹ ਜਿਵੇਂ ਬਾਈ ਆਪਾਂ ਟਰੈਕਟਰ ਮੋਟਰਸਾਈਕਲ ਮਗਰ ਟਰਾਲੀ ਪਾ ਕੇ ਪੱਠੇ ਲੈਣ ਜਾਂਦੇ ਆ, ਤਾਂ ਇਹ ਬਾਈਆਂ ਨੇ ਇੱਕ ਨਵੇਂ ਕਾਢ ਕੱਢਤੀ, ਇਹ ਮੋਟਰਸਾਈਕਲ ਮਗਰ ਪਾਓ। ਜੇ ਤੁਸੀਂ ਪੱਠਿਆਂ ਤੇ ਸਪਰੇਅ ਕਰਨੀ ਹੈ ਪੱਠਿਆਂ ਤੇ ਵੀ ਕਰ ਸਕਦੇ ਹੋ, ਕਣਕ ਤੇ ਕਰਨੀ ਹੈ ਕਣਕ ਤੇ ਵੀ ਕਰ ਸਕਦੇ ਹੋ, ਝੋਨੇ ਤੇ ਕਰਨੀ ਹੈ ਝੋਨੇ ਤੇ ਵੀ ਕਰ ਸਕਦੇ ਹੋ।
ਜਿੱਥੇ ਮਰਜ਼ੀ ਕਰੋ।
ਬਾਈ ਇਹਦਾ ਪ੍ਰਾਈਸ ਕੀ ਹੈ ਸਰ?
ਇਹ ਜਿਹੜਾ ਹੈਗਾ ਇੰਜਨ ਦੇ ਨਾਲ ਸਾਢੇ ਸੈਂਤੀ ਹਜ਼ਾਰ ਰੁਪਏ ਦਾ ਪੈਂਦਾ, ਠੀਕ ਹੈ।
ਠੀਕ ਹੈ ਜੀ
ਤੇ ਇਹਦੇ ਵਿੱਚ ਕਿੱਲੇ ਦੀ ਪਾਈਪ ਆਉਂਦੀ ਹੈ, ਦੋ ਸੌ ਲੀਟਰ ਦਾ ਢੋਲ ਆਉਂਦਾ, ਬਹੁਤ ਵਧੀਆ ਕੰਮ ਅਗਲੇ ਨੂੰ ਦਿੰਦਾ ਰਹਿੰਦਾ।
ਜੀ ਜੀ। ਮਤਲਬ ਬਾਈ ਇਹ ਤਕਨੀਕ ਹੀ ਬਹੁਤ ਮਤਲਬ ਚੇਂਜ ਹੋਣ ਲੱਗ ਗਈ ਹੈ ਨਾ
ਅਸੀਂ ਹਾਂ ਅਸੀਂ ਬਹੁਤ ਜ਼ਿਆਦਾ ਹੁਣ ਉਹ ਤੋਂ ਬਾਅਦ ਸਾਡੇ ਕੋਲ ਜ਼ਿਮੀਂਦਾਰ ਭਾਈ ਆਉਂਦੇ ਨੇ ਜਿਹੜੇ ਕਹਿੰਦੇ ਨੇ ਜੀ ਸਾਡੇ ਕੋਲ ਸੰਦ ਨੇਗੇ, ਜਿਵੇਂ ਰੋਟਾਵੀਟਰ ਹੈ, ਠੀਕ ਹੈ, ਕੰਬਾਈਨ ਕਮੂਨ ਹੈ, ਉਹ ਅਸੀਂ ਪੰਤਾਲੀ ਸੌ ਪੰਜ ਹਜ਼ਾਰ ਦਾ ਚਾਈਨਾ ਦਾ ਵਾਸ਼ਰ ਲਿਆਉਂਦੇ ਹਾਂ, ਫੁੱਕ ਜਾਂਦਾ।
ਜੀ।
ਉਹ ਸ਼ਹਿਰੀਆਂ ਵਾਸਤੇ ਠੀਕ ਹੈ ਜੀ, ਤੁਸੀਂ ਇੱਕ ਗੱਡੀ ਧੋਣੀ ਆ, ਪਰ ਆਪਾਂ ਜਦ ਡੰਗਰ ਨੂੰ ਸੰਭਾਲਣਾ, ਡੰਗਰਾਂ ਨੂੰ ਸੰਭਾਲਣਾ, ਕੋਠੀਆਂ ਧੋਣੀਆਂ ਨੇ ਜ਼ਿਮੀਂਦਾਰਾਂ ਦੀਆਂ, ਕੰਬਾਈਨ ਕਮੂਨ ਧੋਣੀਆਂ, ਉੱਥੇ ਉਹ ਵਾਸ਼ਰ ਨਹੀਂ ਚੱਲਦੇ।
ਠੀਕ ਹੈ ਜੀ ਜੀ ਬਾਈ ਜੀ ਜੀ ਬਾਈ, ਠੀਕ ਹੈ ਜੀ।
ਉਹਨਾਂ ਵਾਸਤੇ ਅਸੀਂ ਕਮਰਸ਼ੀਅਲ ਵਾਸ਼ਰ ਇਹ 'ਚ ਦੇਖੋ ਨਾ, ਜਦੋਂ ਆਪਾਂ ਪੈਪ ਵੀ ਜੇ ਬੰਦੇ ਕੋਲ ਲੈ ਜਾਈਏ ਨਾ, ਇਹਨਾਂ ਦੋ ਆਪਾਂ ਇੱਕ ਕਿੱਲੇ ਦੀ ਪੈਪ ਵੀ ਲਾਤੀ, ਬੰਦਾ ਸਪਰੇਅ ਵੀ ਕਰ ਸਕਦਾ।
ਜੀ ਬਾਈ।
ਠੀਕ ਹੈ, ਤੇ ਚਾਹੇ ਗੱਡੀਆਂ ਧੋ ਲਵੇ ਜਿਵੇਂ ਮਰਜ਼ੀ, ਹਾਈ ਪ੍ਰੈਸ਼ਰ ਪੰਪ ਨੇ। ਬਸ
ਇਹ ਇਹਦਾ ਬਾਈ ਕੀ ਪ੍ਰਾਈਸ ਬਾਈ ਕੀ ਇਹਦਾ?
ਜਿਹੜਾ ਆ ਆਂਦਾ ਜੀ, ਇਹ ਸਾਢੇ ਪੱਚੀ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ।
ਜੀ ਬਾਈ।
ਠੀਕ ਹੈ ਜੀ, ਜਿਵੇਂ ਹੁਣ ਆਹ ਮਾਡਲ ਲਾਇਆ ਹੋਇਆ ਆਪਾਂ, ਠੀਕ ਹੈ, ਰੇੜੀ ਆ, ਇਹ ਨਾਲ ਇਹ ਕਮਰਸ਼ੀਅਲ, ਜਿਵੇਂ ਜਿਨ੍ਹਾਂ ਨੇ ਆਪਾਂ ਦੁਕਾਨਦਾਰੀ ਦਾ ਕੰਮ ਕਰਨਾ ਹੋਵੇ, ਇਹ ਪੈਂਦਾ ਸਾਢੇ ਅਠਾਰਾਂ ਦਾ।
ਠੀਕ ਹੈ ਜੀ।
ਇੱਕ ਇਹ 'ਚ ਥੋੜਾ ਜਿਹਾ ਛੋਟਾ ਮਾਡਲ ਆਂਦਾ, ਉਹ ਦੇਖੋ ਆਹ ਪਿਆ ਆਪਣੇ, ਇਹ ਪੈਂਦਾ ਕੁੱਲ ਸਾਢੇ ਬਾਰਾਂ ਹਜ਼ਾਰ ਰੁਪਏ ਦਾ।
ਜੀ ਬਾਈ। ਬਾਈ ਇੱਕ ਇਹ ਜਿਵੇਂ ਤੁਸੀਂ ਦਿਖਾ ਰਹੇ ਹੋ ਸਾਨੂੰ, ਇਹ ਜਿਵੇਂ ਸਾਡੇ ਅਸੀਂ ਜ਼ਿਆਦਾਤਰ ਕਾਰ ਬਾਜ਼ਾਰ ਵਾਲੇ ਭਰਾਵਾਂ ਦੀਆਂ ਪ੍ਰਮੋਸ਼ਨਾਂ ਕਰਦੇ ਆ, ਤੇ ਕਾਰ ਬਾਜ਼ਾਰ ਵਾਲੇ ਵਾਸਤੇ ਬਾਈ ਜੀ ਬੈਸਟ ਹੈ ਇਹ ਧੋਣ ਵਾਸਤੇ।
ਬਹੁਤ ਵਧੀਆ, ਮੇਰੇ ਕੋਲ ਇਹ ਲੈ ਕੇ ਜਾਂਦੇ ਨੇ, ਪ੍ਰੋਫੈਸ਼ਨਲ ਸਰਵਿਸ ਸਟੇਸ਼ਨਾਂ ਦੇ ਲੈ ਕੇ ਜਾਂਦੇ ਨੇ।
ਠੀਕ ਹੈ ਬਾਈ।
ਠੀਕ ਹੈ ਜੀ, ਸਾਲ ਦੀ ਗਾਰੰਟੀ ਆ। ਇਹ 'ਚ ਦੋ ਬਾਈ ਸੌ ਵਾਟ ਦੀ ਮੋਟਰ ਲੱਗੀ ਹੋਈ ਆ, ਬਾਈ ਸੌ ਵਾਟ ਦੀ ਮੋਟਰ, ਹਾਈ ਪ੍ਰੈਸ਼ਰ ਪੰਪ ਲੱਗਿਆ ਹੋਇਆ, ਪੰਜਾਹ ਫੁੱਟ ਪੈਪ ਲੱਗੀ ਹੋਈ ਆ, ਨਾਲੇ ਰੀਲ ਲੱਗੀ ਹੋਈ ਆ, ਪੈਪ ਸਾਂਭੀ ਜਾਂਦੀ ਆ।
ਜੀ। ਠੀਕ ਹੈ ਬਾਈ। ਜੀ। ਇਹ ਬਾਈ ਕਿੰਨੇ ਦੀ ਹੈ?
ਇਹ ਸਾਢੇ ਅਠਾਰਾਂ ਹਜ਼ਾਰ ਦਾ ਮਾਡਲ।
ਸਾਢੇ ਅਠਾਰਾਂ ਹਜ਼ਾਰ ਦਾ ਜੀ। ਠੀਕ ਹੈ ਬਾਈ।
ਉਹ ਤੋਂ ਬਾਅਦ ਆਪਣੇ ਕੋਲੇ ਦੇਖੋ ਜੀ, ਇੱਕ ਆ ਵੀ ਆ ਜਾਂਦੇ ਪਾਣੀ ਵਾਲੇ ਪੰਪ। ਜਿਵੇਂ ਹੁਣ ਪਿੱਛੇ ਤੁਹਾਨੂੰ ਪਤਾ ਮੀਂਹ ਬਹੁਤ ਪੈ ਗਏ ਸੀ, ਖੱਤਿਆਂ ਦੇ ਵਿੱਚ ਪਾਣੀ ਭਰ ਗਿਆ, ਤਾਂ ਆ ਪਾਣੀ ਵਾਲਾ ਪੰਪ ਲੱਗਦਾ।
ਠੀਕ ਹੈ ਜੀ। ਜੀ ਬਾਈ। ਜੀ।
ਇਹ 'ਚ ਦੋ ਇੰਚੀ, ਤਿੰਨ ਇੰਚੀ, ਚਾਰ ਇੰਚੀ, ਇੱਕ ਇੰਚੀ, ਸਾਰੇ ਸਾਈਜ਼ ਮਿਲਦੇ ਨੇ।
ਜੀ।
ਠੀਕ ਹੈ, ਬੰਦਾ ਪੈਟਰੋਲ ਇੰਜਣ ਮਾਰਦਾ ਰੱਸੀ, ਪੌਣਾ ਲੀਟਰ ਘੰਟੇ ਦਾ ਰਹਿੰਦਾ, ਪਾਣੀ ਪਾਣੀ ਕਰ ਦਿੰਦਾ ਸਾਰੇ ਪਾਸੇ।
ਠੀਕ ਹੈ ਜੀ। ਜੀ। ਠੀਕ ਹੈ ਬਾਈ। ਤੇ ਬਾਈ ਇੱਧਰ ਆਪਾਂ ਪਿੱਛੇ ਚੀਜ਼ ਦਿਖਾਉਣੀ ਭੁੱਲ ਗਏ ਜਿਹੜੀ ਮੇਨ ਸੀ, ਆ ਚੱਕੀਆਂ ਪਈਆਂ, ਚੱਕੀਆਂ ਬਾਈ ਜੀ ਇਹ?
ਠੀਕ ਹੈ, ਇਹ ਚੱਕੀ ਨਹੀਂ ਹੈਗੀ ਜੀ, ਇਹ ਹੈਗੀਆਂ ਨੇ ਜਿਵੇਂ ਤੁਸੀਂ ਗੰਨੇ ਦਾ ਟੋਕਾ ਕਰਨਾ, ਮੱਕੀ ਦਾ, ਸੁੱਕੀ ਚੀਜ਼ ਦਾ ਟੋਕਾ ਕਰਨਾ ਨਾ, ਉਹਦੇ ਵਾਸਤੇ ਆ ਵੀ ਇਹ ਉਹ ਮਸ਼ੀਨਾਂ ਉਹਦੇ ਵਾਸਤੇ ਕੰਮ ਆਉਂਦੀਆਂ ਨੇ ਇਹਦੀਆਂ ਟੋਕੇ ਵਾਲੀਆਂ।
ਹਾਂਜੀ। ਠੀਕ ਠੀਕ ਹੈ, ਠੀਕ ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ, ਆਹ ਆਂਦੀ ਹੈ ਜੀਰੀ ਚੋਂ ਚੌਲ ਕੱਢਣ ਵਾਲੀ ਮਸ਼ੀਨ।
ਅੱਛਾ, ਜੀਰੀ ਚੋਂ ਚੌਲ ਕੱਢਣ ਵਾਲੀ ਜੀ।
ਹਾਂ, ਇਹ ਆਪਣੇ ਇੱਧਰ ਦਾ ਘੱਟ ਚੱਲਦੀ ਹੈ, ਜਿਵੇਂ ਯੂਪੀ, ਬਿਹਾਰ, ਛੱਤੀਸਗੜ੍ਹ, ਕਿਉਂਕਿ ਆਪਾਂ ਆਲ ਓਵਰ ਇੰਡੀਆ 'ਚ ਕੰਮ ਕਰਦੇ ਆ ਜੀ, ਤਾਂ ਹਰ ਹਰ ਜ਼ਿਮੀਂਦਾਰ ਦੀ ਸੁਣੀ ਦੀ ਹੈ, ਹਰ ਜ਼ਿਮੀਂਦਾਰ ਵਾਸਤੇ ਮਸ਼ੀਨਾਂ ਲੈ ਕੇ ਆਏ ਨੇ ਯੂਪੀ, ਬਿਹਾਰ, ਛੱਤੀਸਗੜ੍ਹ।
ਜੀ ਜੀ ਬਾਈ ਜੀ। ਬਾਈ ਜਾਂਦੀਆਂ ਫਿਰ ਯੂਪੀ ਬਿਹਾਰ ਚ?
ਅਸੀਂ ਆਊਟ ਆਫ ਇੰਡੀਆ ਭੇਜਦੇ ਜੀ, ਹੁਣ ਕੰਟੇਨਰ ਭਰਨਾ ਸੀ ਯੁਗਾਂਡਾ ਦਾ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ, ਸਾਰੇ
ਲਓ ਬਾਈ, ਬਾਈ ਦਾ ਇਕੱਲੇ ਪੰਜਾਬ ਨਹੀਂ, ਪੂਰੇ ਭਾਰਤ 'ਚ ਨਹੀਂ, ਪੂਰੇ ਮੈਂ ਕਹਿੰਦਾ ਵਰਲਡ ਤੱਕ ਬਾਈ ਦੀਆਂ ਮਸ਼ੀਨਾਂ ਜਾਂਦੀਆਂ, ਕਿਉਂਕਿ ਜਿਹੜੇ ਆਪਣੇ ਸਾਡੇ
ਆ ਸਾਰੀਆਂ ਆਪਾਂ ਆਹੀ ਜਿਹੜੇ ਤੁਹਾਨੂੰ ਮੂਹਰੇ ਟਰੈਕਟਰ ਦਿਖਾਏ ਸੀ, ਉਹਦੇ ਨਾਲ ਲੱਗਣ ਵਾਲੇ ਸੰਦ ਨੇ ਸਾਰੇ।
ਜੀ। ਠੀਕ ਹੈ ਜੀ।
ਅਗਲਾ ਕਹਿ ਦੂਗਾ ਵੀ ਹੁਣ ਟਰੈਕਟਰ ਦੀ ਕੋਈ ਕਮੀ ਰਹਿ ਗਈ, ਸਾਰੇ ਸੰਦ ਤੁਹਾਨੂੰ ਦੇਤੇ।
ਬਿਲਕੁਲ ਜੀ। ਬਾਈ ਕੈਮਰਾਮੈਨ ਵੀਰ ਨੂੰ ਬੇਨਤੀ ਹੈ, ਮਾੜਾ ਜਿਹਾ ਕੈਮਰਾ ਮਾਰ ਦਿਓ। ਮੈਂ ਕਹਿੰਦਾ ਜਿਹੜਾ ਟਰੈਕਟਰ ਬਾਈ ਨੇ ਦਿਖਾਇਆ ਸੀਗਾ ਦੋ ਲੱਖ ਅਠਵੰਜਾ ਹਜ਼ਾਰ ਦਾ, ਤੇ ਲੱਖ ਰੁਪਏ ਦੀ ਬਾਈ ਜੀ ਸਬਸਿਡੀ ਮਿਲਦੀ ਉਹਤੇ ਜਿਹੜੇ ਆਪਣਾ।
ਇਹ ਤਾਂ ਮੈਂ ਕਹਿੰਦਾ ਜਿਹੜੇ ਆਪਣੇ ਛੱਤੀ ਹਜ਼ਾਰ ਵਾਲਾ ਟਰੈਕਟਰ ਮੂਹਰੇ ਛੋਟੇ ਨੇ, ਉਹਨਾਂ ਨਾਲ ਵੀ ਲੱਗਦੇ ਨੇ ਸੰਦ।
ਬਾਈ ਇਹ ਅਲੱਗ ਤੋਂ ਕੇ ਨਾਲ ਇਹ?
ਇਹ ਅਲੱਗ ਤੋਂ ਨੇ ਜੀ। ਉਹਨਾਂ ਦੇ ਵਿੱਚ ਜਿਵੇਂ ਕਿਸੇ ਨੂੰ ਸਪਰੇਅ ਵਾਲਾ ਆਲੂ ਲਾਉਣ ਵਾਲੀ ਮਸ਼ੀਨ ਚਾਹੀਦੀ ਆ, ਕਿਸੇ ਨੂੰ ਪਾਣੀ ਵਾਲਾ ਪੱਖਾ ਪਲਟਾਵਾ, ਉਹ ਆਪਣੀ ਲੋੜ ਦੇ ਹਿਸਾਬ ਨਾਲ ਖਰੀਦ ਸਕਦਾ।
ਠੀਕ ਹੈ ਜੀ। ਜੀ। ਬਾਈ ਸਾਡੇ ਏਰੀਏ 'ਚ, ਬਠਿੰਡੇ ਏਰੀਆ, ਕੋਟਕਪੂਰਾ ਜਦੋਂ ਆਪਾਂ ਜਾਂਦੇ ਆ ਨਾ, ਤਾਂ ਉੱਥੇ ਟਰੈਕਟਰਾਂ ਦੀ ਬਹੁਤ ਡਿਮਾਂਡ ਹੈ ਤੇ ਬਹੁਤ ਮਤਲਬ ਵਧੀਆ ਤਰੀਕੇ ਨਾਲ ਇਹਨੂੰ ਲੋਕ ਵਰਤਦੇ ਆ। ਅਸੀਂ ਵੀਰਾਂ ਨੂੰ ਇਹੀ ਬੇਨਤੀ ਕਰਦੇ ਆ ਵੀ ਆਪਾਂ ਹੋਰ ਕਿਤੇ ਵੀ ਜੇ ਜਾਂਦੇ ਆ ਨਾ, ਤਾਂ ਬਾਈਆਂ ਕੋਲੇ ਆਓ, ਕਿਉਂਕਿ ਇਹਨਾਂ ਕੋਲੇ ਜਿਹੜਾ ਸਮਾਨ ਹੈ ਨਾ ਗਰੰਟੀ ਵਾਲਾ, ਬੰਦੇ ਬਹੁਤ ਵਧੀਆ। ਕਿਉਂਕਿ ਅਸੀਂ ਮਾੜੇ ਬੰਦੇ ਦੀ ਬਾਈ ਅਸੀਂ ਵੀਡੀਓ ਨਹੀਂ ਬਣਾਉਂਦੇ, ਕਿਉਂਕਿ ਇੱਕ ਦੇਣੀ ਆਉਂਦੀ ਹੈ। ਜੇ ਆਪਾਂ ਕੋਈ ਗਲਤ ਵੀਡੀਓ ਬਣਾਉਂਦੇ ਆ ਤਾਂ ਲੋਕਾਂ ਨੇ ਸਾਨੂੰ ਫੜਨਾ ਵੀ ਤੁਸੀਂ ਬਾਈ ਯਾਰ ਕਿਹੋ ਜਿਹੇ ਬੰਦੇ ਦੀ ਵੀਡੀਓ ਬਣਾ ਰਹੇ ਹੋ। ਕਿਉਂਕਿ ਇਹਨਾਂ ਦਾ ਨਾਂ ਹੈ ਬਾਈ, ਜਿਹੜੇ ਛੱਤੀ ਸਾਲਾਂ ਤੋਂ ਕੰਮ ਕਰ ਰਹੇ ਆ, ਉਹ ਜੇ ਉਹਨਾਂ 'ਚ ਕੁਝ ਕੁਆਲਿਟੀ ਹੈ ਤਾਂ ਹੀ ਛੱਤੀ ਸਾਲਾਂ ਤੋਂ ਇੱਥੇ ਬੈਠੇ ਬਾਈ। ਸਹੀ ਹੈ ਨਾ ਜੀ?
ਉਹ ਤਾਂ ਹੈ ਹੀ ਕਿ ਤਾਂ ਹੀ ਤਿੰਨ ਫੈਕਟਰੀਆਂ ਖੋਲ ਪਾਈ ਜੀ, ਨਹੀਂ ਤਾਂ ਬੰਦੇ ਦਾ ਕਿੱਥੇ ਚੱਲਦਾ ਰੋਜ਼ਗਾਰ।
ਜੀ ਬਿਲਕੁਲ ਜੀ। ਬਾਈ ਇੱਕ ਨਾ ਚੱਕੀਆਂ ਪਈਆਂ ਇਧਰ ਆਪਣੇ, ਤੇ ਚੱਕੀਆਂ ਵੀ ਦਿਖਾਉਣੀਆਂ। ਤੇ ਇੱਕ ਬਾਈ ਤੁਹਾਡੀ ਵੀਡੀਓ ਦੇਖੀ ਸੀ ਅਸੀਂ ਜਿਹੜੀ ਉਹ ਸਰੋਂ ਵਾਲੀ ਸੀ, ਆਪਾਂ ਉਹ ਵੀ ਉਹਦੀ ਰੀਲ ਵੀ ਬਣਾਵਾਂਗੇ, ਉਹਦੀ ਵੀਡੀਓ ਵੀ ਕੱਢਣੀ ਹੈ ਜੀ ਆਪਾਂ।
ਆਹ ਦੇਖੋ ਜੀ, ਪਹਿਲਾਂ ਤਾਂ ਆਪਾਂ ਗੱਲ ਕਰਦੇ ਚੱਕੀ ਦੀ, ਠੀਕ ਹੈ ਜੀ।
ਠੀਕ ਹੈ ਬਾਈ
ਹੁਣ ਆਹ ਚੱਕੀ ਆ, ਇਹਦੇ ਵਿੱਚ ਤੁਸੀਂ ਲੋਕੀ ਬਾਜ਼ਾਰ ਦੇ ਵਿੱਚ ਬਾਰਾਂ ਤੇਰਾਂ ਹਜ਼ਾਰ ਚੌਦਾਂ ਹਜ਼ਾਰ ਦੀ ਚੱਕੀ ਦੇਈ ਜਾਂਦੇ ਨੇ, ਇੱਕ ਤਾਂ ਉਹਨਾਂ ਦਾ ਬੋਰਡ ਗਲ ਜਾਂਦਾ, ਠੀਕ ਹੈ ਜੀ, ਇੱਕ ਉਹ ਨਾ ਉਹਦੀ ਗਰੰਟੀ ਸਾਲ ਦੀ ਲੈਂਦਾ, ਉਹ ਤੋਂ ਬਾਅਦ ਕੌਣ ਜੀ ਕੌਣ।
ਜੀ ਬਾਈ, ਠੀਕ ਹੈ ਜੀ। ਜੀ ਬਾਈ।
ਇਹ ਜਿਹੜੀ ਅਸੀਂ ਬਣਾਈ ਹੈ ਚੱਕੀ ਜੀ, ਠੀਕ ਹੈ ਜੀ, ਇਹਦੀ ਪੰਜ ਸਾਲ ਦੀ ਤਾਂ ਮੋਟਰ ਦੀ ਗਰੰਟੀ ਆ, ਠੀਕ ਹੈ।
ਜੀ ਠੀਕ ਹੈ ਬਾਈ।
ਤੇ ਜਿੱਥੇ ਇਹਦੀ ਆ ਪਸਾਈ ਹੁੰਦੀ ਹੈ ਨਾ ਜੀ, ਇਹਦੀ ਉਮਰ ਭਰ ਦੀ, ਮਤਲਬ ਅੱਗੇ ਉਹਦੇ ਪੜਪੋਤੇ ਆ ਜਾਣ, ਪੜਪੋਤਿਆਂ ਤੱਕ ਵੀ ਇਹਦੀ ਗਰੰਟੀ ਆ।
ਜੀ ਬਾਈ, ਠੀਕ ਹੈ ਜੀ। ਬਾਈ ਕਿੰਨੇ ਦੀ ਹੈ ਜੀ ਮਸ਼ੀਨ ਇਹ?
ਇਹ ਸਾਰੀ ਸਤਾਰਾਂ ਹਜ਼ਾਰ ਰੁਪਏ ਦੀ ਮਸ਼ੀਨ ਆ, ਦਸ ਕਿਲੋ ਆਟਾ ਇਹ ਘੰਟੇ ਦਾ ਕੱਢ ਦਿੰਦੀ ਆ, ਠੀਕ ਹੈ ਜੀ।
ਠੀਕ ਜੀ।
ਮੈਂ ਕਹਿੰਦਾ ਜੀ ਕੋਈ ਉਮਰ ਭਰ ਦੀ ਕੋਈ ਗਰੰਟੀ ਨਹੀਂ ਲੈਂਦਾ।
ਬਾਈ ਆਪਾਂ ਜਦੋਂ ਆਟਾ ਪਿਹਾਉਣ ਜਾਂਦੇ ਆ ਨਾ, ਤਾਂ ਆਪਾਂ ਤੋਂ ਬਾਈ ਆਟੇ ਵਾਲੇ ਪੈਸੇ ਵੀ ਲੈ ਜਾਂਦੇ ਜੀ ਸੱਤਰ ਅੱਸੀ ਰੁਪਈਏ, ਠੀਕ ਹੈ। ਕਿਲੋ ਮਹੀਨੇ ਦੇ ਬਾਅਦ ਆਪਾਂ ਬਾਈ ਦੋ ਪੰਦਰਾਂ ਦਿਨਾਂ ਬਾਅਦ ਆਟਾ ਪਿਹਾਉਂਦੇ ਆ, ਤੇ ਆਪਣੇ ਤੋਂ ਬਾਈ ਦੋ ਚਾਰ ਤਿੰਨ ਚਾਰ ਕਿਲੋ ਕਣਕ ਵੀ ਲੈਂਦੇ ਆ, ਤੇ ਆਪਾਂ ਨੂੰ ਪੈਂਦਾ ਦੋ ਸੌ ਰੁਪਈਆ, ਮਤਲਬ ਮ- ਮਹੀਨੇ ਦੋ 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 ਤਿੰਨ ਸੌ ਰੁਪਈਆ ਪੈਂਦਾ। ਤੇ ਇਹ ਮਸ਼ੀਨ ਬਾਈ ਮੈਂ ਕਹਿੰਦਾ ਸਦਾ ਬਹਾਰ ਤੁਹਾਡੇ ਲਈ ਹੈ। ਜਿੰਨੀ ਕੁ ਤੁਸੀਂ ਆਟਾ ਬਣਾਉਣਾ ਬਾਈ ਉਨਾ ਕੁ ਕਰ ਸਕਦੇ ਆਪਾਂ।
ਮੈਂ ਕਹਿੰਦਾ ਜੀ ਤੁਸੀਂ ਦੋਸਤ, ਆਪਾਂ ਮੇਨ ਗੱਲ ਹੈ ਆਪਾਂ ਵਧੀਆ ਕਣਕ ਲਿਆ ਕੇ ਦਿੱਤੀ ਘਰ ਦੇ, ਆਪਾਂ ਆਪਣੀ ਖਾਣੀ, ਆਪਾਂ ਕਿਹੜਾ ਵੇਚਣੀ ਹੈ ਕਣਕ, ਠੀਕ ਹੈ।
ਜੀ ਬਾਈ। ਜੀ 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 ਜੀ
ਵਿਆਹ ਵਾਲੇ ਕੀ ਕਰਦੇ, ਜਾਂ ਤਾਂ ਤੁਹਾਡੀ ਕਣਕ ਬਦਲ ਦਿੰਦੇ ਆ, ਜਾਂ ਤੁਹਾਡੇ ਤੋਂ ਪਹਿਲਾਂ ਕੋਈ ਮਾੜੀ ਕਣਕ ਦੇ ਗਿਆ, ਉਹਦਾ ਆਟਾ ਮੱਲੋ ਮੱਲੀ ਤੁਹਾਡੇ ਕੋਲੇ ਦੋ ਕਿਲੋ ਆਟਾ ਤੁਹਾਡਾ ਵਿੱਚ ਆਊਗਾ ਹੀ ਆਊਗਾ।
ਜੀ ਆਊਗਾ ਬਾਈ। ਕਣਕ ਵਾਲੀ ਹੈ ਕਿ ਮੱਕੀ ਦੀ ਹੋਰ ਵੀ ਕਰ ਸਕਦੇ ਆਪਾਂ?
ਕਣਕ, ਮੱਕੀ, ਬੇਸਣ ਵੀ ਕੱਢਣਾ, ਦਲੀਆ ਕੱਢਣਾ ਹੋਵੇ, ਆਪਾਂ ਆਹ ਚਾਵਲ ਪੀਸਣੇ ਹੋਣ, ਆਪਾਂ ਹਲਦੀ ਪੀਸਣੀ ਹੋਵੇ, ਆਪਾਂ ਮਿਰਚ ਪੀਸਣੀ ਹੋਵੇ, ਮਸਾਲੇ ਵੀ ਪੀਸਣੇ ਹੋਣ, ਉਹ ਵੀ ਪੀਸੇ ਜਾਣਗੇ।
ਠੀਕ ਹੈ ਜੀ। ਜੀ ਠੀਕ ਹੈ ਜੀ। ਲਓ ਜੀ, ਮੈਂ ਕਹਿੰਦਾ ਬਾਈ ਗਿਆਰਾਂ ਹਜ਼ਾਰ, ਗਿਆਰਾਂ ਹਜ਼ਾਰ ਕਹਿੰਦੇ ਆ ਬਾਈ ਜੀ, ਸਤਾਰਾਂ ਹਜ਼ਾਰ ਦੀ ਜੀ।
ਇਹ ਸਤਾਰਾਂ ਹਜ਼ਾਰ ਦੀ ਆ।
ਸਤਾਰਾਂ ਹਜ਼ਾਰ ਬਾਈ ਤੁਹਾਨੂੰ ਇੰਨੀਆਂ ਸਹੂਲਤਾਂ ਮੈਨੂੰ ਤਾਂ ਲੱਗਦਾ ਨਹੀਂ ਕੋਈ ਹੋਰ ਦੇ ਦੂਗਾ।
ਨਾ ਨਾ ਸਾਰਾ ਦੇਖੋ ਜੀ ਸਟੇਨਲੈਸ ਸਟੀਲ ਦੀ ਇੱਥੇ ਚੈਂਬਰ ਲਾਇਆ ਆ, ਥੱਲੇ ਵੀ ਸਾਰਾ ਫੱਟਾ ਦੇਖੋ ਸਟੇਨਲੈਸ ਸਟੀਲ ਦਾ ਲਾਇਆ ਆ, ਚੈਂਬਰ ਵੀ ਸਾਰਾ ਸਟੇਨਲੈਸ ਸਟੀਲ ਦਾ, ਨਾਲੇ ਆਪਾਂ ਇਹ 'ਚ ਬਲੇਡ ਵੀ ਛੇ ਲਾਏ ਨੇ।
ਜੀ ਬਾਈ। ਜੀ ਬਾਈ। ਤੇ ਬਾਈ ਗਾਰੰਟੀ ਕਿੰਨੇ ਟਾਈਮ ਦੀ ਇਹਦੀ ਜੀ?
ਆਹ ਇਹਦੀ ਉਮਰ ਭਰ ਦੀ, ਮੈਂ ਕਹਿੰਦਾ ਜੀ ਉਹ ਪੰਜਾਹ ਸਾਲ ਬਾਅਦ ਵੀ ਚੱਕ ਲਿਆਵੇ ਲਿਖ ਕੇ,
ਉਮਰ ਭਰ ਦੀ ਗਾਰੰਟੀ ਹੈ ਜੀ। ਬਾਈ ਲੈ ਕੇ ਦਿੰਦੇ ਹੋ? ਲਓ ਜੀ ਬਾਈ, ਇੱਕ ਤਾਂ ਸਾਡੀ ਬੁੱਕ ਕਰ ਦਿਓ, ਪੱਕੀ ਗੱਲ ਕਹਿੰਦੇ ਹਾਂ ਅਸੀਂ, ਝੂਠ ਨਹੀਂ ਬੋਲਦੇ, ਇੱਕ ਤਾਂ ਅਸੀਂ ਲੈ ਕੇ ਜਾਵਾਂਗੇ ਜੀ।
ਕੋਈ ਨਹੀਂ। ਦੇਖੋ ਜੀ ਜਿਹੜੀ ਸਾਡੀ ਚੱਕੀ ਤੇ ਸਾਡੀ ਤੇਲ ਵਾਲੀ ਹੈ, ਸਾਡੇ ਬਾਊ ਜੀ ਦਾ, ਇਹ ਸਾਡੀ ਕਮਾਈ ਦੇ ਨਹੀਂ, ਕਮਾਈ ਵਾਲੇ ਸਾਧਨ ਸਾਡੇ ਅੱਗੇ ਨੇ ਜਿਹੜੇ ਆਪਾਂ ਪਤਾ।
ਠੀਕ ਠੀਕ ਹੈ ਜੀ,
ਇਹ ਸਾਡੇ ਬਾਊ ਦੇ ਸ਼ੌਕ ਹੈ ਵੀ ਬੰਦੇ ਦੇ ਘਰ ਘਰ ਚੀਜ਼ ਹੋਵੇ, ਸ਼ੁੱਧ ਖਾਵੇ, ਸ਼ੁੱਧ ਰਹੇ, ਕਿਉਂਕਿ ਮਿਲਾਵਟੀ ਅੱਜ ਕੱਲ੍ਹ ਬਹੁਤ ਆ ਗਿਆ, ਤੁਹਾਨੂੰ ਪਤਾ ਪਾਮ ਆਇਲ ਵਿੱਚ ਹੀ ਪਤਾ ਨਹੀਂ ਕੀ ਪਾਈ ਜਾਂਦੇ ਨੇ, ਠੀਕ ਹੈ ਜੀ।
ਸਹੀ ਹੈ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ
ਉਹ ਤੋਂ ਬਚੇ ਰਹਿਣ ਤਾਂ ਅਸੀਂ ਨੋ ਪ੍ਰੋਫਿਟ ਨੋ ਲੋਸ ਤੇ ਜਿੰਨੇ ਦੀ ਸਾਨੂੰ ਪੈਂਦੀ ਹੈ ਅਸੀਂ ਉਹਦੇ ਵਿੱਚ ਕੁੱਲ ਛੇ ਸੌ ਰੁਪਇਆ ਆਪਣਾ ਦੱਸ ਕੇ ਦਿੰਦੇ ਆ, ਛੇ ਸੌ ਰੁਪਇਆ ਕਮਾਈ ਰੱਖ ਕੇ, ਚਾਹੇ ਵੱਡੀ ਲੈ ਲਓ ਤਾਂ ਵੀ ਛੇ ਸੌ ਕਮਾਈ, ਛੋਟੀ ਲੈ ਲਓ ਫੇਰ ਵੀ।
ਜੀ। ਠੀਕ ਹੈ ਜੀ। ਠੀਕ ਜੀ। ਅੱਛਾ, ਇਹ ਵੀ ਚੱਕੀਆਂ ਆ ਗਈਆਂ ਜੀ।
ਇਹ ਦੋ ਐਚ ਪੀ ਦੀ, ਇਹ ਤਿੰਨ ਐਚ ਪੀ ਦੀ।
ਠੀਕ ਹੈ ਜੀ।
ਇਹਦੇ ਚ ਜਿਵੇਂ ਕਿਸੇ ਨੇ ਥੋੜਾ ਕਰਿਆਨੇ ਕਰੂਨੇ ਦੁਕਾਨ ਤੇ ਰੱਖਣੀ ਹੈ, ਜਾਂ ਉਹਦੇ ਕੋਲ ਡੰਗਰ ਡੁੰਗਰ ਵੀ ਜ਼ਿਆਦਾ ਨੇਗੇ ਤਾਂ ਜ਼ਿਆਦਾ ਪ੍ਰੋਡਕਸ਼ਨ ਵਾਸਤੇ ਚਾਹੀਦੀ ਆ, ਆਹ ਦੋ ਐਚ ਪੀ ਵਾਲੀ ਲੈ ਲਵੇ।
ਠੀਕ ਹੈ ਜੀ। ਜੀ ਠੀਕ ਹੈ ਜੀ।
ਤੇ ਜੇ ਉਹਦਾ ਹੋਰ ਵੱਡਾ ਕੰਮ ਕਰਨਾ ਤਾਂ ਤਿੰਨ ਐਚ ਪੀ ਵਾਲੀ। ਇਹ ਚ ਇਹ ਚ ਹੋਰ ਇਹ ਚ ਤੀਹ ਪੈਂਤੀ ਕਿਲੋ ਘੰਟੇ ਦਾ ਨਿਕਲਿਆ ਨਾ।
ਠੀਕ ਹੈ ਜੀ। ਇਹ ਇਹਦਾ ਬਾਈ ਜੀ ਕੀ ਪ੍ਰਾਈਸ ਹੈ?
ਇਹ ਪੈਂਦੀ ਹੈ ਸਾਢੇ ਚੌਂਤੀ ਹਜ਼ਾਰ ਦੀ, ਇਹ ਪੈਂਦੀ ਹੈ ਸਾਢੇ ਚੌਵੀ ਹਜ਼ਾਰ ਰੁਪਏ ਦੀ।
ਠੀਕ ਹੈ ਜੀ। ਹੁਣ ਬਾਈ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ ਇੱਧਰ ਜਿਹੜਾ ਆਪਾਂ ਕਹਿ ਦਿੰਦੇ ਹਾਂ ਤੇਲ, ਤੇਲ ਕੱਢਣ ਵਾਲੀ ਮਸ਼ੀਨ, ਇਹ ਤੇਲ ਕੱਢਣ ਵਾਲੀ ਮਸ਼ੀਨ ਹੈ ਬਾਈ ਜੀ।
ਹੂੰ ਇਹ ਸਰੋਂ ਦਾ, ਤਿਲ ਦਾ, ਬਦਾਮ ਦਾ, ਮੂੰਗਫਲੀ ਦਾ, ਅਖਰੋਟ ਦਾ, ਨਾਰੀਅਲ ਦਾ, ਕਾਸੇ ਦਾ ਵੀ ਤੇਲ ਕੱਢਣਾ ਕੱਢ ਦਿੰਦੀ ਆ।
ਜੀ ਜੀ।
ਇਹ ਚ ਦੋ ਮਾਡਲ ਆਉਂਦੇ, ਇੱਕ ਚਾਰ ਸੌ ਵਾਟ, ਇੱਕ ਅੱਠ ਸੌ ਵਾਟ।
ਖਲ ਦੇਖੋ ਬਾਈ, ਇਹ ਜੀ ਖਲ ਬਾਈ, ਮੈਂ ਕਹਿੰਦਾ ਤੁਹਾਨੂੰ ਨਾ, ਆਹ ਦੇਖੋ ਖੁਸ਼ਬੂ ਦੇਖੋ। ਇਹ ਜਿਹੜੀ ਖਲ ਹੈ ਬਾਈ, ਆਪਾਂ ਜਿਹੜੀ ਖਲ ਖਲ ਲੈ ਕੇ ਆਉਂਦੇ ਬਾਜ਼ਾਰ ਚੋਂ, ਉਹਦੇ ਚ ਮਿਲਾਵਟ ਹੁੰਦੀ ਹੈ। ਇਹ ਬਾਈ ਸਾਹਮਣੇ ਬਾਈ ਸਰੋਂ ਦਿਖਾਇਓ ਜੀ, ਸਰੋਂ ਦਿਖਾਇਓ ਜੀ। ਇਹ ਬਾਈ ਹੈਗੀ ਹੈ ਸਰੋਂ, ਇਹ ਇਹ ਦੇਖੋ ਜੀ, ਇਹ ਬਾਈ ਸਰੋਂ ਹੈ।
ਠੀਕ ਹੈ ਜੀ, ਕੋਈ ਸ਼ੱਕ ਨਹੀਂ। ਤੇ ਇੱਥੇ ਸਰੋਂ ਬਾਈ ਨੇ ਪਾ ਦੇਣੀ ਪਾ ਦੀ ਸਰ।
ਪਾ ਦਿਓ ਜੀ, ਪਾ ਦਿਓ, ਪਾ ਦਿਓ, ਪਾ ਦਿਓ, ਪਾ ਦਿਓ।
ਲਓ ਜੀ, ਸਰੋਂ ਪੈ ਗਈ ਬਾਈ। ਕੈਮਰਾਮੈਨ ਵੀਰ ਨੂੰ ਬੇਨਤੀ ਹੈ ਤਾਂ ਹੱਥ ਮਾੜਾ ਕੈਮਰਾ ਮਾਰ ਦਿਓ ਬਾਈ
ਆ ਦੇਖੋ ਜੀ, ਜਿੰਨੀ ਵੀ ਆਪਾਂ ਸਰੋਂ ਵਿੱਚ ਪਾਵਾਂਗੇ ਇਹ ਪਈ ਜਾਣੀ ਹੈ।
ਜੀ।
ਹੁਣ ਜਿਵੇਂ ਜਿਹੜਾ ਛੋਟਾ ਮਾਡਲ ਹੈ ਉਹ ਘੰਟੇ ਦੇ ਵਿੱਚ ਜਿਹੜੇ ਹੈਗੇ ਚਾਰ ਸੌ ਚਾਰ ਕਿਲੋ ਜਿਹੜੀ ਹੈਗੀ ਆ ਉਹ ਸਰੋਂ ਪੀੜਦਾ ਆ।
ਆਹ ਦੇਖੋ ਜੀ,
ਵੱਡਾ ਮਾਡਲ ਜਿਹੜਾ ਹੈਗਾ ਅੱਠ ਕਿਲੋ। ਤੇ ਆਹ ਦੇਖੋ, ਆਹ ਤੁਹਾਡਾ ਤੇਲ ਨਿਕਲਣਾ ਸ਼ੁਰੂ ਹੋ ਗਿਆ ਇੱਧਰ ਸਾਈਡ ਤੋਂ, ਇਹ ਤੁਹਾਨੂੰ ਦਿਖੂਗਾ।
ਠੀਕ ਹੈ ਬਾਈ।
ਤੇ ਤੇਲ ਜਮਾਂ ਹੀ ਠੰਡਾ, ਆ ਲੈ ਸਿੱਧਾ ਹੱਥ ਲਾ ਲਿਆ, ਠੰਡਾ ਤੇਲ, ਨਾ ਤਾਂ ਇਹਦੇ ਕੋਈ ਜੀਵ ਮਰਨ, ਨਾ ਇਹਦੀ ਕੋਈ ਇਹਦੀ ਜਿਹੜੀ ਇਹਦੀ ਇਹਦੀ ਕੋਸ਼ਾਂ ਹੁੰਦੀਆਂ ਉਹ ਮਰਦੀਆਂ।
ਬਾਈ ਕਈ ਨਾ ਵੀਰ ਕਹਿ ਦਿੰਦੇ ਆ ਵੀ ਯਾਰ ਜਿਹੜਾ ਬਾਈ ਹੈ ਓਨਰ ਹੈ ਸ਼ਾਇਦ ਉਹ ਝੂਠ ਬੋਲ ਰਿਹਾ ਵੀ ਤੇਲ ਠੰਡਾ ਹੈ ਗਰਮ ਹੈ। ਅਸੀਂ ਝੂਠ ਨਹੀਂ ਬੋਲਦੇ, ਜੇ ਗਰਮ ਹੋਊ ਮੈਂ ਗਰਮ ਕਹੂੰ, ਠੰਡਾ ਹੋਊਗਾ ਠੰਡਾ ਕਹੂੰਗਾ। ਇਹ
ਆਹ ਸੀ, ਆਹ ਸੀ, ਆਹ ਸੀ, ਆਹ ਦੇਖੋ,
ਲਓ ਜੀ, ਬਿਲਕੁਲ ਬਾਈ ਤੇਲ ਠੰਡਾ ਹੈ ਤੇ ਤੇਲ ਦੀ ਖੁਸ਼ਬੂ ਬਹੁਤ ਵਧੀਆ ਹੈ। ਅਸੀਂ ਤਾਂ ਵੀਰੇ ਲਾਸਟ ਦੇ ਵਿੱਚ ਇਹੀ ਗੱਲ ਕਹਾਂਗੇ ਵੀ ਨਾਲੇ
ਆਹ ਦੇਖੋ ਜੀ, ਖੱਲ ਜਿਹੜੀ ਹੈਗੀ ਹੈ ਨਾ, ਆਹ ਦੇਖੋ ਪਾਪੜ ਬਣ ਕੇ ਜਮੀ ਸੁੱਕੀ ਖੱਲ।
ਜੀ ਬਾਈ ਤੁਹਾਨੂੰ ਕੋਈ ਵੀ ਚੀਜ਼ ਲੈਣੀ ਹੈ, ਹੁਣ ਏਦੂ ਸਾਫ ਸੁਥਰਾ ਕੰਮ ਮੈਨੂੰ ਤਾਂ ਲੱਗਦਾ ਨਹੀਂ ਤੁਹਾਨੂੰ ਕਿਤੋਂ ਮਿਲੂਗਾ। ਵੀਡੀਓ ਕਰ ਦਿਓ ਸ਼ੇਅਰ, ਉੱਪਰ ਚੱਲੀ ਨਾ ਮੋਬਾਈਲ ਨੰਬਰ ਤੇ ਪੂਰਾ ਐਡਰੈਸ, ਆਉਣਾ ਕਿੱਥੇ ਹੈ ਤੁਹਾਨੂੰ ਸਾਰ ਦੱਸਣਗੇ ਬਾਈ ਜੀ। ਆਪਣਾ ਪੂਰਾ
ਆਹ ਦੇਖੋ ਜੀ, ਆਪਣਾ ਪੂਰਾ ਪਿੱਛੇ ਪਲਾਂਟ ਤੁਹਾਨੂੰ ਦਿਖੇਗਾ। ਐਦਾਂ ਕੰਮ ਐਦਾਂ ਨਹੀਂ ਹੈਗਾ ਵੀ ਆਪਾਂ ਕੋਈ ਹਵਾ 'ਚ ਕੋਈ ਦੁਕਾਨਦਾਰੀ ਹੈ ਇਕੱਲੀ, ਆਪਣੇ ਤਾਂ ਚੀਜ਼ਾਂ ਬਣਦੀਆਂ ਨੇ।
ਆਜੋ ਤੁਹਾਨੂੰ ਪਲਾਟ ਵੀ ਦਿਖਾਉਂਦੇ ਆ ਸਰ। ਜੀ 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 ਦੋਸਤੋ, ਜਿਹੜਾ ਤੁਹਾਨੂੰ ਇੰਨਾ ਸਮਾਨ ਦਿਖਾਇਆ ਐਗਰੀਕਲਚਰ ਦਾ, ਨਾਲ ਚੱਕੀਆਂ ਦਿਖਾਈਆਂ ਜੀ, ਚੱਕੀਆਂ ਦੇ ਨਾਲ ਨਾਲ ਤੁਹਾਨੂੰ ਬਾਈ ਤੇਲ ਵਾਲਾ ਕੋਹਲੂ ਕਹਿ ਸਕਦੇ, ਕੋਹਲੂ ਕਹਿ ਸਕਦੇ ਸਰ, ਛੋਟਾ ਕੋਹਲੂ ਕਹਿ ਸਕਦੇ ਆ ਘਰੇ ਰੱਖਣ ਵਾਲਾ, ਉਹ ਵੀ ਦਿਖਾਇਆ।
ਆਹ ਕੋਲੂ ਕਹਿ ਦਿੰਦੇ ਹਾਂ
ਤਾਂ ਇਹ ਚੀਜ਼ਾਂ ਦੇਖ ਕੇ ਬਾਈ ਸਾਨੂੰ ਸੰਤੁਸ਼ਟੀ ਵੀ ਹੋਈ ਹੈ, ਸਵਾਦ ਵੀ ਹੋਇਆ। ਪਹਿਲਾਂ ਅਸੀਂ ਵੀਡੀਓ ਦੇਖਦੇ ਸੀ, ਪਰ ਅਸੀਂ ਖੁਦ ਪਹੁੰਚੇ ਹੋਏ ਹਾਂ। ਤੇ ਬਾਈ ਇਹ ਸਾਰੀ ਫੈਕਟਰੀ ਆਪਣੀ ਸਰ?
ਸਾਰੇ ਜੀ ਆਪਣੀ ਹੈ ਜੀ।
ਜੀ ਠੀਕ ਹੈ ਜੀ।
ਇੱਧਰ ਆਪਣਾ ਦਫ਼ਤਰ ਹੈ ਸਾਰਾ, ਠੀਕ ਹੈ ਜੀ। ਇੱਧਰ ਆਪਣੀ ਸਾਰੀ ਇੱਧਰ ਬਣਦੀਆਂ ਨੇ।
ਜੀ
ਆਹ ਸਾਰਾ ਆਪਣਾ ਵੇਅਰ ਹਾਊਸ, ਮਤਲਬ ਜਿਹੜਾ ਮਾਲ ਤਿਆਰ ਹੋ ਕੇ ਇੱਧਰੋਂ ਦੀ ਇੱਧਰ ਨੂੰ ਚਲਾ ਜਾਂਦਾ ਸਾਰਾ।
ਮਤਲਬ ਬਾਈ ਤੁਸੀਂ ਇਹ ਨਹੀਂ ਕਹਿ ਸਕਦੇ ਆਡੀਅੰਸ ਜਿਹੜੀ ਵੀਰ ਹੈ ਸਾਡੇ ਭੈਣ ਹੈ ਵੀ ਇਹ ਮੰਗਵਾਉਂਦੇ ਆ ਸਮਾਨ, ਇਹ ਖੁਦ ਬਣਾਉਂਦੇ ਆ।
ਨਾ ਨਾ, ਆਹ ਦੇਖੋ ਜੀ, ਆਹ ਵੱਡੇ ਆਪਾਂ ਦੋ ਹਜ਼ਾਰ ਲੀਟਰ ਦਾ ਟੈਂਕਰ, ਇਹ ਵੀ ਮੈਂ ਅਫਰੀਕਾ ਭੇਜਣਾ, ਠੀਕ ਹੈ।
ਠੀਕ ਹੈ ਜੀ।
ਉੱਥੇ ਵੱਡੀ ਖੇਤੀ ਕਰਦੇ ਨੇ, ਵੱਡੇ ਟੈਂਕਰ ਮੰਗਦੇ, ਆਪਣੇ ਕੋਲ ਸਾਰਾ ਸਿਸਟਮ ਹੈਗਾ, ਠੀਕ ਹੈ ਜੀ।
ਜੀ ਠੀਕ ਹੈ ਜੀ।
ਇੱਧਰ ਜਿਹੜੀ ਹੈਗੀ ਅੰਦਰ, ਇਹ ਅਫਰੀਕਾ ਯੁਗਾਂਡਾ ਜਾਣਾ ਜੀ ਉੱਥੇ ਸਾਰਾ।
ਇਹ ਸਰ ਅਫਰੀਕਾ ਜਾਊਗਾ ਜੀ? ਠੀਕ ਹੈ ਜੀ।
ਤੇ
ਮਤਲਬ ਬਾਈਆਂ ਦਾ ਬਾਹਰ ਤੱਕ ਵੀ ਕੰਮ ਹੈ ਜੀ, ਬਾਹਰ ਤੱਕ ਵੀ ਜਾਂਦੇ ਆ ਬਾਈ
ਆਹ ਦੇਖੋ ਹੁਣ ਆਹ ਮੁੰਡੇ ਇੱਧਰ ਜਿਹੜੇ ਹੈਗੇ ਲੰਚ ਟਾਈਮ ਹੋ ਰੱਖੇ ਨੇ, ਤੇ ਆਹ ਸਾਰੇ ਦੇਖੋ ਮਸ਼ੀਨਾਂ ਆਹ ਹੰਡੇ ਨਾਲ ਤਿਆਰ ਕਰਕੇ ਉੱਦਾਂ ਪੇਟੀਆਂ 'ਚ ਪਾ ਦਿੰਦੇ ਨੇ ਤਾਂ ਕਿ ਲੋਕਾਂ ਕੋਲ ਸਹੀ ਸਲਾਮਤ ਪਹੁੰਚ ਜਾਏ।
ਜੀ। ਠੀਕ ਹੈ ਜੀ। ਲਓ ਜੀ, ਇਹਨਾਂ ਦਾ ਬਾਈ ਜਿਵੇਂ ਕਹਿੰਦੇ ਆ ਨਾ ਅੰਬਾਨੀ ਦਾ ਡਬਾਨੀ ਦਾ ਕੰਮ ਚੱਲਦਾ ਤੇ ਆਪ ਕਾ ਚੀਜ਼ਾਂ ਤਿਆਰ ਕਰਦੇ ਆ।
ਆਹ ਦੇਖੋ ਓਰੀਜਨਲ ਚੀਜ਼ ਵਰਤੀ ਦੀ ਹੈ ਹਮੇਸ਼ਾ, ਠੀਕ ਹੈ ਜੀ।
ਲਓ ਜੀ।
ਚਾਹੇ ਪੰਜ ਸੌ ਮਹਿੰਗੀ ਪਵੇ ਪਰ I S I ਚੀਜ਼ ਲਾਣੀ ਹਮੇਸ਼ਾ।
ਤੇ ਹੋਰ ਬਾਈ ਤੁਹਾਨੂੰ ਸਫਾਈਆਂ ਦੇਣ ਦੀ ਲੋੜ ਹੀ ਨਹੀਂ। ਬਾਈ ਹੋਰ ਕੁਝ ਦੱਸਣਾ ਚਾਹੁੰਦੇ ਆਪਾਂ ਕੁਝ?
ਨਾ ਜੀ, ਦੇਖੋ ਤੁਹਾਨੂੰ ਜ਼ਿਮੀਂਦਾਰ ਨੂੰ ਆਪਾਂ ਕਹਿੰਦੇ ਵੀ ਖੇਤੀ ਦੇ ਨਾਲ ਜੁੜੇ ਰਹਿਣ ਮੁੰਡੇ, ਜਿਹੜੇ ਬਾਹਰ ਜਾਂਦੇ ਨੇ ਉਹ ਨਾ ਜਾਣ, ਖੇਤੀ ਨਾ ਛੱਡੋ।
ਜੀ
ਤੁਹਾਨੂੰ ਕੋਈ ਚੀਜ਼ ਦੀ ਲੋੜ ਆ ਮੇਰੇ ਤੋਂ ਆ ਕੇ ਮੰਗੋ ਵੀ ਸਾਡੀ ਸਾਨੂੰ ਆਹ ਦੁੱਖ ਹੈ, ਸਾਡਾ ਇਹਦਾ ਹਿੱਲਾ ਕਰਕੇ ਦਿਓ, ਆਪਾਂ ਉਹਨੂੰ ਉਹਦੀ ਮਸ਼ੀਨਰੀ ਉਹਦੀ ਤਿਆਰ ਕਰਕੇ ਦੇਵਾਂਗੇ।
ਜੀ। ਬਾਈ ਜਿਹੜੇ ਵੀਰ ਕਿਸਾਨ ਜਿਨ੍ਹਾਂ ਕੋਲ ਚੰਗੀਆਂ ਜ਼ਮੀਨਾਂ ਜ਼ਮੀਨਾਂ ਛੱਡ ਕੇ ਬਾਹਰ ਜਾਈ ਜਾਂਦੇ ਨਾ, ਤਾਂ ਆਉਣ ਵਾਲੇ ਸਮੇਂ 'ਚ ਬਾਈ ਦੀ ਗੱਲ ਸਹੀ ਆ, ਪਛਤਾਉਣਗੇ, ਆਉਣਾ ਇੱਥੇ ਹੀ ਪੈਣਾ।
ਤੋ ਅਸੀਂ ਬੇਨਤੀ ਕਰਦੇ ਹਾਂ, ਜ਼ਮੀਨਾਂ ਵਾਹੋ, ਪੰਜਾਬ ਨੂੰ ਨਾ ਛੱਡੋ। ਪੰਜਾਬ ਨੂੰ ਸੋਨੇ ਦੀ ਚਿੜੀ ਹੈ ਤੇ ਸੋਨੇ ਦੀ ਚਿੜੀ ਬ- ਬਣਾਈ ਰਹਿਣ ਦਿਓ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ। ਉੱਪਰ ਮੋਬਾਈਲ ਨੰਬਰ ਤੇ ਪੂਰਾ ਐਡਰੈਸ ਹੈ। ਕਿਸੇ ਵੀਰ ਨੇ ਚੀਜ਼ ਮੰਗਵਾਉਣੀ ਹੈ ਪੂਰੇ ਵਰਲਡ ਦੇ ਵਿੱਚ, ਤਾਂ ਇੱਥੇ ਬਾਈਆਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਤੁਹਾਡੀ ਡਿਲੀਵਰੀ ਤੁਹਾਨੂੰ ਪੂਰੇ ਵਰਲਡ 'ਚ ਕਰ ਭੇਜ ਦੋਗੇ ਨਾ ਸਰ?
ਹਾਂਜੀ ਹਾਂ।
ਵੀਡੀਓ ਕਰੋ ਸ਼ੇਅਰ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ ਸਰ ਜੀ।